ਬਈ ਰੱਬ ਵਰਗੇ ਸੱਜਣ ਬਣਾਉਣੇ ਓਏ ਰੱਬ ਨੇ ਬੰਦ ਕਰਤੇ। ਇੱਕ ਵਾਰ ਉਸਤਾਦ ਜੀ ਨੇ ਬੀਪੀ ਦੀ ਨਾ ਦਵਾਈ ਮੰਗਾਈ, ਉਹ ਮੇਰੇ ਨਾਲ ਦੇ ਮੁੰਡੇ ਨੂੰ ਕਹਿਤਾ, ਉਹਨੇ ਅਗਲੇ ਨੂੰ ਕਹਿਤਾ, ਅਗਲੇ ਨੇ ਮੈਨੂੰ ਕਹਿਤਾ, ਮੈਂ ਕਿਸੇ ਹੋਰ ਨੂੰ ਕਹਿਤਾ। ਉਹ ਇਦਾਂ ਕਰਦੇ ਕਰਦੇ ਮਤਲਬ ਦਵਾਈ ਜਿਹੜੀ ਅੱਜ ਆਣੀ ਸੀ ਉਹ 2 ਦਿਨਾਂ ਬਾਅਦ ਪਹੁੰਚੀ।
ਹੂੰ
ਤਾਂ ਫਿਰ ਉਸਤਾਦ ਜੀ ਦਾ ਇੱਕ ਬੈਂਤ ਸੀਗਾ, ਉਹਦੀਆਂ ਦੋ ਲਾਈਨਾਂ ਮੈਨੂੰ ਯਾਦ ਹੈ। ਕਹਿੰਦਾ ਜਦੋਂ ਫਿਰ ਉਸਤਾਦ ਨੂੰ ਕੁਛ ਲੱਗਦਾ ਨਾ, ਕਹਿੰਦਾ ਕਾਹਦੇ ਚੇਲੇ ਬਾਲਕੇ ਨੇ ਕੱਟਦੇ ਜੋ ਸਾਲਕੇ ਨੇ, ਵੀਹਾਂ ਦੀ ਦਵਾਈ ਹੋਊ, ਵੀਹਾਂ ਕੋਲ ਗਾਹੀ ਹੋਊ, ਜਿਹੜੀ ਮੈਂ ਮੰਗਾਈ ਹੋਊ ਬੀਪੀ ਘਟਾਉਣ ਦੀ।
ਹੂੰ ਇੱਕ ਵਾਰ ਨਾ ਕਹਿੰਦਾ ਇੱਕ ਸਿੱਖਦਾ ਸੀ ਬੰਦਾ ਸੰਗੀਤ ਕਿਸੇ ਗੁਰੂ ਕੋਲੇ, ਉਹ ਗੁਰੂ ਨੇ ਕਿਤੇ ਜਾਣਾ ਸੀਗਾ ਅਗਲੇ ਦਿਨ ਨਾ, ਉਹ ਕਹਿੰਦਾ ਵੀ ਤੂੰ ਐ ਕਰੀ ਕੱਲ ਨੂੰ ਇੰਨੇ ਵਜੇ ਆ ਜੀ ਤੇ ਸਾਈਕਲ ਲੈ ਕੇ ਆਈ।
ਹਾਂ ਹਾਂ, ਠੀਕ ਹੈ। ਹੂੰ ਹੂੰ ਹੂੰ,
ਚੇਲਾ ਆ ਗਿਆ, ਟਾਈਮ ਤੇ ਪਹੁੰਚ ਗਿਆ, ਸਾਈਕਲ ਫੜਿਆ ਤੇ ਗੁਰੂ ਜੀ ਨੂੰ ਕਹਿੰਦਾ ਗੁਰੂ ਜੀ ਚਲਾਓ ਵੀ ਮੈਂ ਬੈਠਦਾ ਹਨਾ।
ਠੀਕ ਹੈ। ਹੂੰ ਹਾਂ
ਉਹ ਕਹਿੰਦਾ ਯਾਰ ਮੈਂ ਥੋੜੀ ਚਲਾਉਣਾ, ਤੂੰ ਚਲਾਏਂਗਾ ਮੈਂ ਬੈਠੂੰਗਾ।
ਹੂੰ ਹੂੰ, ਮੈਂ ਬੈਠੂਗਾ।
ਕਹਿੰਦਾ ਨਹੀਂ ਨਹੀਂ, ਜੇ ਮੈਂ ਬੈਠਾ ਮੇਰੀ ਪਿੱਠ ਤੁਹਾਡੇ ਨਹੀਂ ਹੋ ਜੂਗੀ, ਕਹਿੰਦਾ ਮੈਂ ਨੀ ਸਾਈਕਲ ਚਲਾ ਸਕਦਾ।
ਅੱਛਾ। ਉਹ ਮੈਨੂੰ ਕਹਿੰਦਾ ਸੀਗਾ, ਪੁੱਤ ਜਿਹੜੇ ਸਾਨੂੰ ਸੁਣਨ ਵਾਲੇ ਆ ਨਾ ਉਹ ਸਾਰੇ ਬਾਹਰ ਚਲੇ ਗਏ, ਤੇ ਇੱਥੇ ਕਹਿੰਦਾ ਜਾਂ ਭਈਏ ਰਹਿ ਗਏ ਤੇ ਜਾਂ ਗਵਈਏ ਰਹਿ ਗਏ।
ਅੱਛਾ, ਨਹੀਂ ਇਹ ਸਹੀ ਗੱਲ ਹੈ।
ਹਾਂ,
ਜਿਵੇਂ ਕਹਿੰਦੇ ਹੁੰਦੇ ਨੇ ਕਿ ਇਨਸਾਨ ਬੋਲਣਾ ਤਾਂ ਬਹੁਤ ਜਲਦੀ ਸਿੱਖ ਜਾਂਦਾ ਹੈ, ਪਰ ਬੋਲਣਾ ਕੀ ਹੈ ਕਈ ਵਾਰੀ ਇਹ ਸਾਰੀ ਉਮਰ ਨਹੀਂ ਸਿੱਖਦਾ। ਠੀਕ ਉਸੇ ਤਰ੍ਹਾਂ ਗਾਉਣਾ ਵੀ ਬੰਦਾ ਜੇ ਰੱਜ ਕੇ ਮਿਹਨਤ ਕਰੇ ਤਾਂ ਜਲਦੀ ਸਿੱਖ ਲੈਂਦਾ ਹੈ, ਪਰ ਗਾਉਣਾ ਕੀ ਹੈ ਕਈ ਵਾਰੀ ਇਹ ਸਿੱਖਦੇ ਸਿੱਖਦੇ ਆ ਉਮਰ ਬੀਤ ਜਾਂਦੀ ਹੈ। ਕੁਝ ਕਲਾਕਾਰ ਹੁੰਦੇ ਨੇ ਜਿਹੜੇ ਨਾ ਤਾਂ ਵਿਊਆਂ ਪਿੱਛੇ ਭੱਜਦੇ ਨੇ, ਨਾ ਦੌਲਤ ਪਿੱਛੇ, ਨਾ ਫੋਕੀ ਸ਼ੋਹਰਤ ਪਿੱਛੇ। ਉਹ ਆਪਦੀ ਜ਼ਮੀਰ ਨਾਲ ਇੱਕ ਗੱਲ ਕਰਕੇ ਰੱਖਦੇ ਨੇ ਜਿਹ ਤੋਂ ਬਾਹਰ ਨਹੀਂ ਜਾਂਦੇ। ਪਰ ਥੋੜੇ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੇ ਕਦੇ ਨਾ ਹਲਕਾ ਗਾਇਆ ਤੇ ਨਾ ਕਦੇ ਹਲਕਾ ਗਾ ਕੇ ਮਸ਼ਹੂਰ ਹੋਣ ਦੀ ਕੋਸ਼ਿਸ਼ ਕੀਤੀ ਹੈ। ਸੋ ਅਜਿਹੇ ਕਲਾਕਾਰਾਂ ਦੇ ਵਿੱਚ ਇੱਕ ਮੇਰਾ ਭਰਾ Gurinder Gary, ਬੜਾ ਕਮਾਲ ਦਾ ਕਲਾਕਾਰ ਹੈ। ਜਦੋਂ ਲਾਈਵ ਗਾਉਂਦਾ ਤਾਂ ਦੁਨੀਆ ਖੜਖੜ ਸੁਣਦੀ ਹੈ। ਹੱਥ 'ਚ ਖੁੰਡਾ ਫੜ ਕੇ, ਤੁਰਲੇ ਲਈ ਪੱਗ ਬੰਨ੍ਹ ਕੇ ਜਦੋਂ ਸਟੇਜ ਤੇ ਚੜ੍ਹਦਾ ਤਾਂ ਐਂ ਲੱਗਦਾ ਵੀ ਵਾਕਈ ਕੋਈ ਗਾਇਕ ਸਟੇਜ ਤੇ ਆਇਆ, ਕਿਉਂਕਿ ਤੁਹਾਡਾ ਪਹਿਰਾਵਾ, ਤੁਹਾਡੀ ਦਿੱਖ ਤੁਹਾਨੂੰ ਉਹ ਚੀਜ਼ਾਂ ਨਾਲ ਮਿਲਾਉਂਦੀ ਹੈ, ਹਨਾ, ਲੋਕਾਂ ਨੂੰ ਤੁਹਾਡੇ ਨਾਲ ਜੋੜਦੀ ਆ। ਸੋ ਬਾਈ ਨੇ ਅੱਜ ਤੱਕ ਨਾ ਤਾਂ ਕਦੇ ਜ਼ਮੀਰ ਨਾਲ ਸਮਝੌਤਾ ਕੀਤਾ ਤੇ ਨਾ ਹੀ ਕਦੇ ਆਪਦੇ ਸੱਭਿਆਚਾਰ ਨਾਲ। ਸੋ ਬਾਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਬਹੁਤ ਮਿਹਰਬਾਨੀ, thank you ਜੀ।
ਸੋ ਆਪਾਂ ਅੱਜ ਦਿਲ ਦੀਆਂ ਗੱਲਾਂ ਕਰਦੇ ਹਾਂ ਬਹਿ ਕੇ, ਹੈਨਾ।
ਬਿਲਕੁਲ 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 ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਸੁਣਾਓ ਕੀ ਹਾਲ ਚਾਲ ਹੈ? ਵਧੀਆ। ਬਈ ਮੈਂ ਨਾ ਅਕਸਰ ਦੇਖਦਾ ਹੁੰਨਾ ਵੀ ਅੱਜ ਕੱਲ ਤੁਹਾਨੂੰ ਤਾਂ ਬਹੁਤ ਲੰਬਾ ਸਮਾਂ ਹੋ ਗਿਆ, ਤੁਸੀਂ ਬਹੁਤ ਟਾਈਮ ਤੋਂ ਗਾ ਰਹੇ ਹੋ, ਤੁਹਾਡਾ ਇੱਕ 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 ਦਾਇਰਾ ਹੈ ਨਾ, ਤੁਸੀਂ ਉਹ ਤੋਂ ਕਦੇ ਬਾਹਰ ਨਹੀਂ ਗਏ।
ਹੂੰ ਹੂੰ, ਹਾਂ, ਕਾਫੀ। ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਤੁਹਾਡੇ ਪਿੱਛੋਂ ਆਇਆਂ ਨੂੰ ਜਾਂ ਨਾਲ ਦਿਆਂ ਨੂੰ ਕਦੇ ਵਾਚਦੇ ਹੋ ਵਿਊ ਵਾਈਜ਼, ਦਿਲ ਦਾ ਜਿਹੜੀ ਆਪਾਂ ਜਿੱਦ ਕਰ ਦੀ ਗੱਲ ਕੀਤੀ ਆ, ਉਹ ਤੋਂ ਅਮੀਰ ਤਾਂ ਦੇਖੋ ਤੁਹਾਡੇ 'ਚ ਕੋਈ ਹੈ ਨਹੀਂ।
ਹੂੰ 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 ਹੂੰ, ਹਾਂ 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 ਹਾਂ,
ਜੇ ਆਪਾਂ ਵਿਰਸਾ ਸੰਭਾਲਣ ਦੀ ਗੱਲ ਕਰੀਏ, ਗਾਇਕੀ ਦੀ ਗੱਲ ਕਰੀਏ, ਹਨਾ, ਉਹਦੇ ਤਾਂ ਤੁਹਾਡੇ ਮੁਕਾਬਲੇ ਸ਼ਾਇਦ ਕੋਈ ਖੜਦਾ ਨਹੀਂ ਬੰਦਾ, ਹਨਾ।
ਹੂੰ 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 ਹੂੰ, ਹਾਂਜੀ।
ਸੋ ਕਦੇ ਲੱਗਦਾ ਨਹੀਂ ਵੀ ਜਿਹੜੇ ਆ ਅੱਜ ਕੱਲ੍ਹ ਜਿਵੇਂ ਦੇਖੀਏ ਵੀ ਗੱਡੀਆਂ 'ਚ ਉਹ ਗਾਣਾ ਵੱਜ ਰਿਹਾ ਜਾਂ ਉਹ ਵੱਜ ਰਿਹਾ, ਉਹਦੇ ਇੰਨੇ ਮਿਲੀਅਨ ਹੋ ਗਏ, ਇਹਦੇ ਇੰਨਾ ਹੋ ਗਿਆ, ਕਦੇ ਦਿਮਾਗ 'ਚ ਨਹੀਂ ਆਉਂਦਾ ਵੀ ਯਾਰ ਅਸੀਂ ਵੀ ਤਾਂ ਉਹੋ ਜਿਹਾ ਗਾ ਕੇ ਕਿਤੇ ਹਿੱਟ ਹੋ ਜਾਈਏ?
ਹੂੰ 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 ਹੂੰ। ਨਹੀਂ, ਇਹੋ ਜਿਹਾ ਮੇਰੇ ਮਨ 'ਚ ਕਦੇ ਨਹੀਂ ਆਇਆ, ਸਿਰਫ ਗਾਣਿਆਂ ਪੱਖੋਂ ਵੀ ਨਹੀਂ, ਹਰ ਇੱਕ ਪੱਖੋਂ। ਜਿਵੇਂ ਕਿਸੇ ਦੀ ਗੱਡੀ ਕਿਸੇ ਨੇ ਵੱਡੀ ਲੈ ਲਈ ਜਾਂ ਕਿਸੇ ਦਾ ਮਕਾਨ ਬਹੁਤ ਵੱਡਾ ਹੋ ਗਿਆ, ਜਾਂ ਕਿਸੇ ਵੀ ਚੀਜ਼ ਨੂੰ ਦੇਖ ਕੇ ਕਦੇ ਵੀ ਮੇਰੇ ਮਨ 'ਚ ਇਹ ਨਹੀਂ ਆਉਂਦਾ ਵੀ ਮੈਂ ਵੀ ਇੱਦਾਂ ਹੋਣਾ, ਕਿਉਂਕਿ ਮੇਰਾ ਇੱਕ ਆਪਣਾ ਇੱਕ ਬਸ ਆਪਣੇ ਆਪ ਨਾਲ ਇੱਕ ਚੱਲਦਾ ਰਹਿੰਦਾ ਜਿਹੜਾ ਉਹੀ ਚੱਲਦਾ। ਕਦੇ ਮੈਂ ਦੂਜੇ ਨੂੰ ਦੇਖ ਕੇ ਕਦੇ ਨਹੀਂ ਇਹ ਸੋਚਿਆ ਵੀ ਮੈਂ ਵੀ ਇੱਦਾਂ ਹੋ ਜਾਵਾਂ ਜਾਂ ਇੱਦਾਂ ਕਰ ਲਵਾਂ। ਕਿਉਂਕਿ ਮੇਰੇ ਉਸਤਾਦ ਜਨਾਬ ਸ਼੍ਰੀ ਰੱਬੀ ਬੈਰੋਂਪੁਰੀ ਸਾਹਿਬ ਅਤੇ ਉਹ ਆਪਣੇ ਜ਼ਮਾਨੇ 'ਚ ਉਹਨਾਂ ਨੇ ਕਦੇ ਗੀਤ ਰਿਕਾਰਡ ਨਹੀਂ ਕਰਾਇਆ, ਪਰ ਅੱਜ ਤੱਕ ਉਹਨਾਂ ਦਾ ਸਾਡੇ ਇਲਾਕੇ 'ਚ ਇੱਥੇ ਪੁਆਧ ਦਾ ਏਰੀਆ ਲਾ ਲਓ ਤਾਂ ਮਾਲਵੇ ਦਾ ਏਰੀਆ ਜਿੰਨਾ ਵੀ ਹੈਗਾ ਸਾਰੇ 'ਚ ਉਹਨਾਂ ਦਾ ਨਾਮ ਬੋਲਦਾ।
ਜੀ।
ਤਾਂ ਬਸ ਉਹੀ ਉਹਨਾਂ ਦੀ ਇੱਕ ਜੋ ਸਿੱਖਿਆ ਲਾ ਲਓ ਵੀ ਵਧੀਆ ਗਾਉਣਾ, ਮਾਰਫਤ ਗਾਉਣਾ ਅਤੇ ਆਪਣੇ ਉਹਨੂੰ ਕਾਇਮ ਰੱਖਣਾ ਹੈ ਨਾ, ਜ਼ਿਆਦਾ ਇੱਛਾਵਾਂ ਜਿਹੜੀਆਂ ਬਹੁਤ ਜ਼ਿਆਦੀਆਂ ਨਹੀਂ ਉਹ ਕਰਨੀਆਂ। ਸੋ ਇਸ ਕਰਕੇ ਆਪਾਂ ਆਪਣਾ ਹਿਸਾਬ ਨਾਲ ਹੀ ਚੱਲੀਦਾ ਜਿੰਨਾ ਕੁ ਆਪਾਂ ਨੂੰ ਠੀਕ ਲੱਗਦਾ।
ਠੀਕ ਹੈ ਬਾਈ, ਮਤਲਬ ਵੀ ਜੇ ਆਪਾਂ ਗੱਲ ਕਰੀਏ ਤੁਹਾਡੇ ਲਾਈਵ ਮੈਂ ਦੇਖਿਆ, ਬਹੁਤ ਜ਼ਿਆਦਾ ਦੇਖਿਆ ਹੈ ਨਾ, ਤਾਂ ਲਾਈਵ ਤੁਹਾਡਾ ਦੇਖਣ ਵਾਲਾ ਹੁੰਦਾ, ਸੁਣਨ ਵਾਲਾ ਹੁੰਦਾ, ਕਿਉਂਕਿ ਤੁਹਾਨੂੰ ਉਹ ਚੀਜ਼ ਦੀ ਸਮਝ ਹੈ ਔਰ ਤੁਸੀਂ ਸਿੱਖਿਆ ਬਕਾਇਦਾ ਹੈ ਨਾ, ਤੇ ਗੁਰੂ ਦੇ ਨਾਲ ਜਾ ਕੇ ਪਿੱਛੇ ਚੀਜ਼ਾਂ ਦੇ ਕੋਰਸ ਬੋਲ ਕੇ ਤੁਸੀਂ ਉਹ ਚੀਜ਼ ਦੀ ਲਿਆਕਤ ਤੁਹਾਨੂੰ ਹੈਗੀ ਹੈ ਨਾ।
ਹੂੰ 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 ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਸਿੱਖਿਆ ਜੀ। ਹਾਂਜੀ ਹਾਂਜੀ। ਹੂੰ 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 ਬਿਲਕੁਲ ਬਿਲਕੁਲ।
ਸੋ ਉਹ ਮਤਲਬ ਜਦੋਂ ਸਟੇਜ ਤੇ ਤੁਸੀਂ ਜਾਂਦੇ ਹੋ ਤਾਂ ਲੋਕਾਂ ਵੱਲੋਂ ਡਿਮਾਂਡਾਂ ਆਉਂਦੀਆਂ ਨੇ ਕੋਈ ਵੀ ਇਹੋ ਜਿਹੇ ਗਾਣੇ, ਇਹੋ ਜਿਹੇ ਗਾਣੇ, ਕਦੇ ਇੱਦਾਂ ਹੋਇਆ ਤੁਹਾਡੇ ਨਾਲ ਵੀ ਕਦੇ?
ਹੂੰ। ਪਹਿਲਾਂ ਹੁੰਦਾ ਰਿਹਾ ਇੱਦਾਂ, ਜਦੋਂ ਆਪਣੇ ਗਾਣੇ ਘੱਟ ਆਏ ਸੀਗੇ, ਕਈ ਵਾਰ ਡਿਮਾਂਡ ਹੁੰਦੀ ਹੈ ਵੀ ਫਲਾਣਾ ਗਾ ਦਿਓ ਜਾਂ ਉਹ ਗਾ ਦਿਓ। ਜੇ ਤਾਂ ਉਹ ਸਾਡੇ ਮਤਲਬ ਦਾ ਹੋਵੇ ਆਪਾਂ ਗਾ ਵੀ ਦੇਈਦਾ, ਅਤੇ ਜੇ ਕੋਈ ਬਿਲਕੁਲ ਹੀ ਉਹਦਾ ਦਰਜਾ ਕੋਈ ਮਤਲਬ ਨਾ ਹੋਵੇ ਉਹ ਫਿਰ ਨਹੀਂ ਗਾਈਦਾ, ਕਿਉਂਕਿ ਹਰ ਗੀਤ ਹਰ ਕਲਾਕਾਰ ਨੂੰ ਆਉਂਦਾ ਹੋਵੇ ਇਹ ਵੀ ਪੋਸੀਬਲ ਨਹੀਂ ਨਾ ਇਹ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਹਾਂਜੀ।
ਫਿਰ ਇਹ ਮਤਲਬ ਪਹਿਲਾਂ ਕੋਈ ਘਰ ਦੇ ਵਿੱਚ ਗਾਉਂਦਾ ਸੀਗਾ, ਇਹ ਗੁੜਤੀ ਤੁਹਾਨੂੰ ਉਹ ਤੋਂ ਮਿਲੀ ਹੈ ਜਾਂ ਤੁਹਾਡੇ ਆਪਣੇ ਖਿਆਲ 'ਚ ਹੀ ਹੈ ਵੀ ਯਾਰ ਮੈਂ ਇਸ ਲਾਈਨ 'ਚ ਜਾਣਾ ਤੇ ਮੈਂ ਗਾਇਕ ਬਣਨਾ ਹੈ?
ਹੂੰ। ਨਹੀਂ, ਮੇਰੇ ਘਰ 'ਚ ਕੋਈ ਨਹੀਂ ਸੀ ਗਾਉਂਦਾ। ਅਸਲ 'ਚ ਮੈਂ ਸਕੂਲ 'ਚ ਗਾਉਂਦਾ ਸੀ ਮਾੜਾ ਮੋਟਾ, ਜਿੱਦਾਂ ਬੱਚੇ ਗਾਉਂਦੇ ਹੁੰਦੇ ਆ। ਤਾਂ ਮੇਰੇ ਉਸਤਾਦ ਜੀ ਦਾ ਅਤੇ ਸਾਡਾ ਪਿੰਡ ਮਤਲਬ ਸਾਡੇ ਇਕੱਠੇ ਹੀ ਪਿੰਡ ਹੈ, ਬੈਰੋਂਪੁਰ ਅਤੇ ਭਾਗੋ ਮਾਜਰਾ ਜਿਹਨੂੰ ਕਹਿੰਦੇ, ਜੌੜੇ ਪਿੰਡ ਹੈ ਕਿ ਦੋਨੇ ਇਕੱਠੇ ਹੀ ਹੈਗੇ, ਵਿੱਚ ਇੱਕ ਸਿਰਫ ਗਲੀ ਦਾ ਫਰਕ ਹੈ, ਜਿੱਦਾਂ ਇੱਕ ਵੀਹੀ ਦਾ।
ਓਕੇ। ਹੂੰ
ਅਤੇ ਉਹ ਜਦੋਂ ਸਕੂਲ ਦੇ ਬੱਚੇ ਗੱਲਾਂ ਕਰਦੇ ਵੀ ਉਹ ਮੁੰਡਾ ਬਹੁਤ ਵਧੀਆ ਗਾਉਂਦਾ ਜੀ, ਇੱਦਾਂ ਉੱਦਾਂ ਗੱਲਾਂ ਹੋਈਆਂ, ਤਾਂ ਫਿਰ ਉਸਤਾਦ ਜੀ ਮੇਰੇ ਘਰ ਆਏ।
ਹੂੰ
ਘਰ ਆ ਕੇ ਮੇਰੇ ਘਰਦਿਆਂ ਨੂੰ ਕਿਹਾ ਵੀ ਤੁਹਾਡੇ ਮੁੰਡੇ ਬਾਰੇ ਮੈਨੂੰ ਪਤਾ ਲੱਗਿਆ ਵੀ ਮੈਂ ਇਹਨੂੰ ਆਪਣਾ ਸ਼ਾਗਿਰਦ ਬਣਾਉਣਾ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਇਹਨੂੰ ਤੁਸੀਂ ਮੇਰੇ ਕੋਲ ਛੱਡੋ।
ਹੂੰ।
ਫਿਰ ਬਕਾਇਦਾ ਮੈਨੂੰ ਉਹ ਘਰੇ ਆ ਕੇ ਲੈ ਕੇ ਗਏ, ਮੇਰੇ ਉਸਤਾਦੀ ਸ਼ਾਗਿਰਦੀ ਉਹਨਾਂ ਨਾਲ ਹੋਈ। ਅਤੇ ਉਸ ਤੋਂ ਬਾਅਦ ਫਿਰ ਜਿੰਨਾ ਕੁ ਉਹ ਦੱਸਦੇ ਸੀਗੇ ਮੈਨੂੰ, ਉਹਨਾਂ ਨੂੰ ਲੱਗਿਆ ਵੀ ਇਹ ਕੁਛ ਹੋਰ ਵੀ ਅੱਗੇ ਕਰ ਸਕਦਾ। ਉਹ ਫਿਰ ਉਸ ਤੋਂ ਬਾਅਦ ਮੈਨੂੰ ਜੋਗਿੰਦਰ ਘਨੌਤ ਸਾਹਿਬ ਸੀਗੇ ਆਪਣਾ ਚੰਡੀਗੜ੍ਹ, ਫਿਰ ਉਹਨਾਂ ਕੋਲ ਛੱਡ ਕੇ ਆਏ, ਫਿਰ ਮੈਂ ਉਹਨਾਂ ਕੋਲੋਂ ਵੀ ਸਿੱਖਦਾ ਰਿਹਾ।
ਹੂੰ। ਬਾਈ ਜਿਵੇਂ ਉਸਤਾਦੀ ਸ਼ਾਗਿਰਦੀ ਦੀ ਗੱਲ ਚੱਲੀ ਆ ਹੁਣ ਹਨਾ, ਤੁਸੀਂ ਬਕਾਇਦਾ ਇਹ ਚੀਜ਼ ਦੀ ਸਿੱਖਿਆ ਲਿੱਤੀ, ਗੁਰੂ ਧਾਰਿਆ ਹਨਾ, ਤੇ ਅੱਜ ਕੱਲ੍ਹ ਸਮੇਂ ਥੋੜ੍ਹੇ ਜਿਹੇ ਹੋਰ ਆ ਗਏ ਹਨਾ, ਮਸ਼ੀਨਾਂ ਦਾ ਯੁੱਗ ਆ ਗਿਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਕਈ ਲੋਕ ਤਾਂ ਕਹਿੰਦੇ ਨੇ ਯਾਰ ਮੈਂ ਨਹੀਂ ਸਿੱਖਿਆ ਕਿਸੇ ਤੋਂ, ਮੈਂ ਤਾਂ ਬਸ ਹਨਾ ਉੱਥੇ ਇੱਦਾਂ ਕਰ ਕਰਕੇ ਆਪਣਾ ਇਹ ਤੋਂ ਸਿੱਖ ਲਿਆ, YouTube ਤੋਂ ਦੇਖ ਲਿਆ, ਉਹ ਤੋਂ ਬਣ ਗਿਆ, ਇਹ ਬਣ ਗਿਆ ਹਨਾ।
ਹਾਂਜੀ। ਹੂੰ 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 ਹੂੰ
ਤੇ ਮਤਲਬ ਅੱਜ ਵਾਲੀ ਜੇ ਆਪਾਂ ਉਸਤਾਦੀ ਸ਼ਾਗਿਰਦੀ ਦੇਖੀਏ ਤੇ ਤੁਹਾਡੇ ਵੇਲੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਫਰਕ ਅੱਜ ਕੱਲ੍ਹ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹੂੰ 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 ਹੂੰ। ਹਾਂਜੀ।
ਅੱਜ ਕੱਲ੍ਹ ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਉਸਤਾਦੀ ਸ਼ਾਗਿਰਦੀ ਕੋਈ ਕਰਦਾ ਹੋਊਗਾ, ਕਿਉਂਕਿ ਹੁਣ ਤਾਂ ਸਕੂਲ ਖੁੱਲ੍ਹ ਗਏ ਹੈ ਸੰਗੀਤ ਦੇ, ਹੈ ਨਾ, ਫੀਸ ਦਿਓ ਉਹ ਅਤੇ ਉੱਥੇ ਆਪਣਾ ਕਰ ਲਓ। ਅਸੀਂ ਕਦੇ ਫੀਸ ਨਾ ਸਾਡੇ ਕੋਲੋਂ ਸਾਡੇ ਉਸਤਾਦ ਨੇ ਲਈ ਹੈ ਅਤੇ ਨਾ ਅਸੀਂ ਦਿੱਤੀ ਹੈ। ਬਸ ਇਹੀ ਸੀਗਾ ਕਿ ਉਹ ਇੱਕ ਉਸਤਾਦੀ ਸ਼ਾਗਿਰਦੀ ਦਾ ਜਿਹੜਾ ਜਦੋਂ ਕਿਸੇ ਤਰ੍ਹਾਂ ਰਸਮ ਹੁੰਦੀ ਹੈ ਨਾ, ਉਹ ਇੱਕ ਕਨੈਕਸ਼ਨ ਬਣ ਜਾਂਦਾ। ਉਹ ਇੱਕ ਦਿਲ ਤੋਂ ਜਿੱਦਾਂ ਮਾਂ ਬਾਪ ਦਾ ਰਿਸ਼ਤਾ ਹੁੰਦਾ ਨਾ, ਇੱਕ ਗੁਰੂ ਚੇਲੇ ਦਾ ਇੱਕ ਜਿਹੜਾ ਰਿਸ਼ਤਾ ਹੁੰਦਾ, ਉਹ ਬਣ ਜਾਂਦਾ। ਫਿਰ ਉਹ ਕਦੇ ਵੀ ਸਕੂਲਾਂ 'ਚ ਆ ਜਿਹੜੇ ਮਿਊਜ਼ਿਕ ਦੇ ਜਿਹੜੇ ਉਹਨਾਂ 'ਚ ਕਦੇ ਨਹੀਂ ਬਣਦਾ ਉਹ।
ਹਾਂ,
ਉਹ ਜਿਹੜਾ ਤੁਹਾਨੂੰ ਇੱਕ ਅਟੈਚਮੈਂਟ ਹੁੰਦੀ ਨਾ ਆਪਣੇ ਉਸਤਾਦ ਨਾਲ ਜਾਂ ਉਸਤਾਦ ਨੂੰ ਚੇਲੇ ਦੇ ਨਾਲ, ਉਹ ਫਿਰ ਤੁਹਾਨੂੰ ਬਹੁਤ ਅੱਗੇ ਤੱਕ ਟੁੰਬਦੀ ਹੈ।
ਕਿਉਂਕਿ ਉਹ ਤਾਂ ਇਹ ਵੀ ਹੁੰਦਾ ਸੀ ਨਾ ਵੀ ਉਸਤਾਦ ਮਹੀਨਾ ਮਹੀਨਾ ਤਾਂ ਬੰਦੇ ਨੂੰ ਵੀ ਪਰਖੀ ਜਾਂਦੇ ਸੀ, ਗਾਉਣਾ ਸਿਖਾਉਂਦੇ ਹੀ ਨਹੀਂ ਸੀ, ਇੱਧਰਲੇ ਕੰਮ ਕਰਾ ਲਏ, ਉੱਧਰ ਭੇਜਤਾ, ਉੱਧਰ ਭੇਜਤਾ, ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ। ਉੱਧਰ ਭੇਜਤਾ। ਹਾਂ ਹਾਂ।
ਮਤਲਬ ਇੱਦਾਂ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ ਸੀਗੀਆਂ। ਮਤਲਬ ਹੁਣ ਕਿਉਂਕਿ ਹੁਣ ਤਾਂ ਜੇ ਬੰਦੇ ਨੇ ਪੈਸੇ ਦਿੱਤੇ ਹੋਏ ਨੇ, ਮਤਲਬ ਜੇ ਉਹਨਾਂ ਨੇ ਕਹਿ ਵੀ ਦਿੱਤਾ ਵੀ ਸਾਡਾ ਵੀ ਇਹ ਕੰਮ ਕਰਦੇ, ਸ਼ਾਇਦ ਉਹ ਬੰਦਾ ਮੂਹਰੋਂ ਕਹੇ ਵੀ ਮੈਂ ਨਹੀਂ ਕਰਦਾ ਯਾਰ, ਮੈਂ ਤਾਂ ਪੈਸੇ ਦੇ ਕੇ ਸਿੱਖ ਰਿਹਾ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂ ਹਾਂ। ਇਹ ਮੈਨੂੰ ਜਿਹੜਾ ਉਸਤਾਦਾਂ ਦੇ ਘੁਮਾਉਣ ਵਾਲਾ ਚੱਕਰ ਉਹ ਤਾਂ ਨਹੀਂ ਸੀ, ਕਿਉਂਕਿ ਮੈਨੂੰ ਤਾਂ ਉਸਤਾਦ ਜੀ ਆਪ ਹੀ ਲੈ ਕੇ ਆਏ ਸੀਗੇ।
ਹਾਂ, ਪਰ ਉਹ ਘੁਮਾਉਣਾ ਵੀ ਮੈਨੂੰ ਲੱਗਦਾ ਬਾਈ ਘੁਮਾਉਣਾ ਨਹੀਂ ਸੀ ਹੁੰਦਾ, ਉਹ ਵੀ ਇੱਕ ਪਰਖ ਹੁੰਦੀ ਸੀ।
ਕਈ ਵਾਰ ਉਹ ਵੀ ਇੱਕ ਸਿਖਾਣਾ, ਹਾਂ, ਉਹ 'ਚ ਵੀ ਬਹੁਤ ਗੱਲਾਂ ਹੁੰਦੀਆਂ ਸੀਗੀਆਂ।
ਉਹ ਵੀ ਨਾ ਉਹ ਇਕੱਲਾ ਗਾਇਕੀ ਨਹੀਂ ਸੀ ਸਿਖਾਉਂਦੇ ਹੁੰਦੇ, ਮਤਲਬ ਜ਼ਿੰਦਗੀ ਵੀ ਸਿਖਾਉਂਦੇ ਸੀ।
ਹੂੰ। ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਵਾਰ ਉਸਤਾਦ ਜੀ ਨੇ BP ਦੀ ਨਾ ਦਵਾਈ ਮੰਗਾਈ, ਉਹ ਮੇਰੇ ਨਾਲ ਦੇ ਮੁੰਡੇ ਨੂੰ ਕਹਿ ਤਾ, ਉਹਨੇ ਅਗਲੇ ਨੂੰ ਕਹਿ ਤਾ, ਅਗਲੇ ਨੇ ਮੈਨੂੰ ਕਹਿ ਤਾ, ਮੈਂ ਕਿਸੇ ਹੋਰ ਨੂੰ ਕਹਿ ਤਾ। ਉਹ ਇੱਦਾਂ ਕਰਦੇ ਕਰਦੇ ਮਤਲਬ ਦਵਾਈ ਜਿਹੜੀ ਅੱਜ ਆਣੀ ਸੀ ਉਹ 2 ਦਿਨਾਂ ਬਾਅਦ ਪਹੁੰਚੀ।
ਹੂੰ
ਤਾਂ ਫਿਰ ਉਸਤਾਦ ਜੀ ਦਾ ਇੱਕ ਬੈਂਤ ਸੀਗਾ, ਉਹਦੀਆਂ ਦੋ ਲਾਈਨਾਂ ਮੈਨੂੰ ਯਾਦ ਹੈ। ਕਹਿੰਦਾ ਜਦੋਂ ਫਿਰ ਉਸਤਾਦ ਨੂੰ ਕੁਛ ਲੱਗਦਾ ਨਾ, ਕਹਿੰਦਾ ਕਾਹਦੇ ਚੇਲੇ ਬਾਲਕੇ ਨੇ ਕੱਟਦੇ ਜੋ ਸਾਲਕੇ ਨੇ, ਵੀਹਾਂ ਦੀ ਦਵਾਈ ਹੋਊ, ਵੀਹਾਂ ਕੋਲ ਗਾਹੀ ਹੋਊ, ਜਿਹੜੀ ਮੈਂ ਮੰਗਾਈ ਹੋਊ BP ਘਟਾਉਣ ਦੀ।
ਹੂੰ <laughs> ਅੱਛਾ, ਮਤਲਬ ਤੁਸੀਂ ਦੇਖੋ ਵੀ ਉਸਤਾਦ ਦਾ ਘੂਰਨ ਦਾ ਢੰਗ ਵੀ ਕੀ ਸੀ, ਹੈਨਾ।
ਤੇ ਹਾਂ, ਉਹ ਬਸ ਫਿਰ ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਵੀ ਮਤਲਬ ਤੁਹਾਨੂੰ ਲਿਖ ਕੇ ਮਤਲਬ ਪ੍ਰੋਪਰ ਬੈਤ ਰਾਹੀਂ ਦੱਸਿਆ ਗਿਆ।
ਹਾਂ, ਇਹ ਦੇਖੋ ਫਿਰ।
ਤਾਂ ਬਾਈ ਜਦੋਂ ਉਸਤਾਦ ਸ਼ਗਿਰਦ ਦੀ ਗੱਲ ਚੱਲੀ ਹੈ ਨਾ, ਮੇਰੇ ਇੱਕ ਗੱਲ ਯਾਦ ਆ ਗਈ।
ਹਾਂ।
ਮੈਂ ਇੱਕ ਵਾਰੀ ਨਾ ਕਿਸੇ ਇੱਕ ਵਿਆਹ ਤੇ ਗਿਆ, ਉੱਥੇ ਜੱਜੀ ਵੀ ਗਾ ਰਿਹਾ ਸੀਗਾ ਤੇ ਉਹ ਵਿਆਹ ਕਿਸੇ ਇੰਡਸਟਰੀ ਵਾਲੇ ਬੰਦੇ ਦਾ ਸੀਗਾ, ਸਰਦੂਲ ਭਾਜੀ ਨੇ ਵੀ ਆਉਣਾ ਸੀ।
ਹੂੰ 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 ਹੂੰ। ਜੀ। ਓਕੇ।
ਤੇ ਜੈਜ਼ੀ ਨੇ ਮਤਲਬ ਜੁੱਧਵੀਰ ਨੂੰ ਵੀ ਨਾਲ ਸਟੇਜ ਤੇ ਚਾੜਿਆ ਹੋਇਆ ਸੀ ਨਾ, ਪਰਿਵਾਰ ਦਾ ਖਿਆਲ ਰੱਖਦਾ ਉਹ ਵਧੀਆ ਚਲੋ।
ਹੂੰ ਹੂੰ ਹੂੰ
ਤਾਂ ਸਰਦੂਲ ਸਾਹਿਬ ਪਹੁੰਚੇ ਸਟੇਜ ਤੇ, ਤਾਂ ਉਹਨਾਂ ਨੇ ਜੈਜ਼ੀ ਦੀ ਤਾਰੀਫ ਕੀਤੀ ਵੀ ਯਾਰ ਤੂੰ ਚੰਗਾ ਚੇਲਾ ਹੈ ਨਾ, ਚੰਗੀ ਸ਼ਾਗਿਰਦੀ ਨਿਭਾ ਰਿਹਾ ਤੂੰ, ਮਾਨਸਾ ਦੇ ਪਰਿਵਾਰ ਦਾ ਇੰਨਾ ਖਿਆਲ ਰੱਖ ਰਿਹਾ ਤੂੰ, ਜੁੱਧਵੀਰ ਨੂੰ ਨਾਲ ਲੈ ਕੇ ਆ ਰਿਹਾ ਹੈ ਨਾ।
ਹੂੰ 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 ਹੂੰ
ਕਹਿੰਦਾ ਇੱਕ ਮੈਂ ਵੀ ਦੇਖਿਆ ਸੀ, ਕਹਿੰਦਾ ਚੇਲਾ ਇੱਕ ਵਾਰ ਨਾ, ਕਹਿੰਦਾ ਇੱਕ ਸਿੱਖਦਾ ਸੀ ਬੰਦਾ ਸੰਗੀਤ ਕਿਸੇ ਗੁਰੂ ਕੋਲੇ, ਉਹ ਗੁਰੂ ਨੇ ਕਿਤੇ ਜਾਣਾ ਸੀਗਾ
ਹੂੰ। ਹਾਂ ਹਾਂ, ਠੀਕ ਹੈ।
ਅਗਲੇ ਦਿਨ ਨਾ, ਉਹ ਕਹਿੰਦਾ ਵੀ ਤੂੰ ਐ ਕਰੀ ਕੱਲ ਨੂੰ ਇੰਨੇ ਵਜੇ ਆ ਜੀ ਤੇ ਸਾਈਕਲ ਲੈ ਕੇ ਆਈ ਤੇ ਆਪਾਂ ਜਾ ਕੇ ਆਵਾਂਗੇ ਕਿਤੇ, ਤੇ ਤੂੰ ਮੇਰੇ ਨਾਲ ਚੱਲੀ, ਮੈਨੂੰ ਥੋੜ੍ਹਾ ਕੰਮ ਆ ਕਿਤੇ, ਥੋੜ੍ਹਾ ਸ਼ਹਿਰ ਨੇੜੇ ਜਾ ਕੇ ਆਉਣਾ ਕਿਤੇ।
ਹੂੰ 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 ਹੂੰ।
ਤੇ ਚੇਲਾ ਆ ਗਿਆ, ਟਾਈਮ ਤੇ ਪਹੁੰਚ ਗਿਆ, ਸਾਈਕਲ ਫੜਿਆ ਤੇ ਗੁਰੂ ਜੀ ਨੂੰ ਕਹਿੰਦਾ ਗੁਰੂ ਜੀ ਚਲਾਓ ਵੀ ਮੈਂ ਬੈਠਦਾ ਹਨਾ।
ਠੀਕ ਹੈ। ਹੂੰ। ਹਾਂ।
ਉਹ ਕਹਿੰਦਾ ਯਾਰ ਮੈਂ ਥੋੜ੍ਹੀ ਚਲਾਉਣਾ, ਤੂੰ ਚਲਾਏਂਗਾ।
ਹੂੰ ਹੂੰ।
ਮੈਂ ਬੈਠੂੰਗਾ।
ਮੈਂ ਬੈਠੂਗਾ।
ਕਹਿੰਦਾ ਨਹੀਂ ਨਹੀਂ, ਜੇ ਮੈਂ ਬੈਠਾ ਮੇਰੀ ਪਿੱਠ ਤੁਹਾਡੇ ਨਹੀਂ ਹੋ ਜੂਗੀ, ਕਹਿੰਦਾ ਮੈਂ ਨਹੀਂ ਸਾਈਕਲ ਚਲਾ ਸਕਦਾ।
ਅੱਛਾ,
ਮੈਂ ਕਹਿੰਦਾ ਚੇਲੇ ਇਹੋ ਜਿਹੇ ਵੀ ਹੁੰਦੇ ਨੇ, ਤੇ ਸਕੀਮ ਪਾ ਕੇ ਚਲਾਉਣ ਦਾ ਮਾਰਾ, ਕਹਿੰਦਾ ਜੇ ਮੈਂ ਚਲਾਉਂਗਾ ਤਾਂ ਮੇਰੀ ਪਿੱਠ ਤੁਹਾਡੇ ਵੱਲ ਹੀ ਹੋ ਜਾਣੀ ਆ।
ਹਾਂ, ਸਕੀਮ ਪਾ ਗਿਆ। ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਮਤਲਬ ਇਹੋ ਜਿਹੇ ਵੀ ਚਲੋ ਹਨਾ ਕਈ ਵਾਰੀ ਕਿਸੇ ਆ ਜਾਂਦੇ ਨੇ ਚੱਲਦੀ ਗੱਲ ਦੇ ਵਿੱਚ, ਚੱਲਦੇ ਰਹਿੰਦੇ ਨੇ।
ਹਾਂ, ਹੁੰਦੇ ਹੁੰਦੇ ਹੋ ਜਾਂਦੇ। ਹਾਂ।
ਸੋ ਬਾਈ ਕੋਈ ਰੰਗ ਕੋਈ ਮੈਨੂੰ ਕੁਛ ਸੁਣਾਓ
ਹੂੰ। ਚਲੋ ਹੁਣ ਉਸਤਾਦੀ ਸ਼ਾਗਿਰਦੀ ਦੀਆਂ ਗੱਲਾਂ ਚੱਲਦੀਆਂ, ਮੈਂ ਤੁਹਾਨੂੰ ਪਹਿਲਾਂ ਆਪਣੇ ਉਸਤਾਦ ਜੀ ਦਾ ਲਿਖਿਆ ਇੱਕ ਗੀਤ ਸੁਣਾਉਣਾ।
ਜੀ।
ਅੱਖਾਂ ਥੱਕ ਗਈਆਂ ਤੱਕ ਤੱਕ ਰਾਹ ਸੱਜਣਾ, ਅੱਖਾਂ ਥੱਕ ਗਈਆਂ ਤੱਕ ਤੱਕ ਰਾਹ ਸੱਜਣਾ, ਮੈਂ ਤੇਰਾ ਕੀਤਾ ਇੰਤਜ਼ਾਰ ਖਾਮਖਾ ਸੱਜਣਾ।
ਆਵੇ।
ਅੱਖਾਂ ਥੱਕ ਗਈਆਂ ਤੱਕ ਤੱਕ ਰਾਹ ਸੱਜਣਾ। ਗੱਡੀ 11 ਵਾਲੀ ਲੰਘੀ ਜਿਹਦਾ ਕੀਤਾ ਸੀ ਕਰਾਰ, ਖੌਰੇ ਭੁੱਲ ਗਿਆ ਹੋਣਾ ਸੋਹਣਾ ਦਿਨ ਐਤਵਾਰ। ਕਦੇ ਸੋਚਾਂ ਸ਼ਾਇਦ ਬਦਲੀ ਸਲਾਹ ਸੱਜਣਾ, ਮੈਂ ਤੇਰਾ ਕੀਤਾ ਇੰਤਜ਼ਾਰ ਖਾਮਖਾ ਸੱਜਣਾ।
ਬਹੁਤ ਸੋਹਣਾ ਬਾਈ, ਕਿਆ ਬਾਤ ਹੈ।
ਅੱਖਾਂ ਥੱਕ ਗਈਆਂ ਤੱਕ ਤੱਕ ਰਾਹ ਸੱਜਣਾ।
ਹੁਣ ਤੁਸੀਂ ਦੇਖੋ ਵੀ ਕਿੱਡੀ ਸੋਹਣੀ ਗੱਲ ਆ ਇਹ। ਤੁਸੀਂ ਦੇਖੋ ਵੀ ਆਪਾਂ ਬੈਠੇ ਲਾਈਵ ਗਾ ਰਹੇ ਹਾਂ, ਇਹ ਜੇ ਇੰਨਾ ਸਵਾਦ ਆ ਰਿਹਾ ਤਾਂ ਜਦੋਂ ਮਿਊਜ਼ੀਕਲੀ ਚੀਜ਼ ਗਾਈ ਜਾਂਦੀ ਆ ਤੇ ਮਿਊਜ਼ਿਕ ਨਾਲ ਚੀਜ਼ ਬਣਦੀ ਆ, ਤੁਸੀਂ ਦੇਖੋ ਇਹਦਾ ਦੁੱਗਣਾ ਸਵਾਦ ਹੋ ਜਾਣਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਇਹਦੇ 'ਚ ਮੇਰੇ ਦੋਨਾਂ ਉਸਤਾਦਾਂ ਦੀ ਸਮਝ ਲਓ ਝਲਕ ਹੈਗੀ, ਕਿਉਂਕਿ ਲਿਖਿਆ ਉਸਤਾਦ ਜੀ ਰੱਬੀ ਬੈਰੋਂਪੁਰੀ ਸਾਹਿਬ ਨੇ ਅਤੇ ਇਹਦੀ ਜਿਹੜੀ ਤਰਜ਼ ਬਣਾਈ ਸੀਗੀ ਉਹ ਜੋਗਿੰਦਰ ਘਨੌ ਸਾਹਿਬ ਨੇ ਬਣਾਈ ਸੀ।
ਜੋਗਿੰਦਰ ਕੌਰ ਜੀ ਉਹਨਾਂ ਦਾ ਮੇਲਾ ਹੀ ਬਹੁਤ ਚਿਰ ਲੱਗਦਾ ਰਿਹਾ ਹਨਾ, ਤੇ ਆਪਾਂ ਜਾਂਦੇ ਰਹੇ ਹਾਂ ਉੱਥੇ, ਮੈਂ ਵੀ ਜਾਂਦਾ ਰਿਹਾ ਉੱਥੇ।
ਹਾਂਜੀ, ਬਹੁਤ ਚਿਰ ਲੱਗਦਾ ਰਿਹਾ ਜੀ। ਹਾਂਜੀ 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 ਹਾਂਜੀ।
ਸੋ ਵਧੀਆ ਗੱਲ ਆ ਬਾਈ, ਜਿਹੜੇ ਲੋਕ ਚੰਗੇ ਨੇ, ਮੈਨੂੰ ਲੱਗਦਾ ਹੁੰਦਾ ਵੀ ਚੰਗੇ ਲੋਕਾਂ ਦੀ ਗੱਲ ਹਮੇਸ਼ਾ ਹੁੰਦੀ ਰਹਿਣੀ ਚਾਹੀਦੀ ਹੈ, ਕਿਉਂਕਿ ਫਿਰ ਹੀ ਅੱਗੇ ਸਾਡੇ ਲੋਕਾਂ ਦੇ ਵਿੱਚ ਚੰਗਾ ਕਰਨ ਦਾ ਹਿੰਮਤ ਆਊਗੀ ਹਨਾ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਜੇ ਮਾੜਾ ਮਾੜਾ ਅੱਗੇ ਆ ਗਿਆ ਨਾ ਤਾਂ ਫਿਰ ਲੋਕੀ ਚੰਗਾ ਕਰਨਾ ਛੱਡ ਜਾਣਗੇ।
ਹੂੰ। ਛੱਡ ਜਾਣਗੇ, ਬਿਲਕੁਲ ਬਿਲਕੁਲ, ਇਹ ਤਾਂ ਹੈ।
ਚੰਗੇ ਲੋਕਾਂ ਦੀ ਗੱਲ ਹਮੇਸ਼ਾ ਚੱਲਦੀ ਰਹੇ, ਚੰਗਾ ਸਮਾਜ ਦੇ ਵਿੱਚ ਆਉਂਦਾ ਰਹੇ।
ਚੰਗੇ ਮਾੜੇ ਦੀ ਪਰਖ ਵੀ ਤਾਂ ਹੀ ਹੋਣੀ ਹੈ, ਜੇ ਇੱਕੋ ਜਿਹਾ ਹੋ ਜਾਏਗਾ ਸਾਰਾ ਕੁਝ ਫਿਰ ਉਹ ਵੀ ਨਹੀਂ ਪਤਾ ਲੱਗਦਾ।
ਬਿਲਕੁਲ ਬਿਲਕੁਲ।
ਬਹੁਤਾਤ ਅੱਜ ਕੱਲ੍ਹ ਵੈਸੇ ਦੂਜੇ ਕੰਮ ਦੀ ਜ਼ਿਆਦਾ ਹੈ।
ਪਰ ਬਾਈ ਮੈਨੂੰ ਲੱਗਦਾ ਵੀ ਯਾਰ ਚੰਗਾ ਵੀ ਸੁਣਾਉਣ ਵਾਲਾ ਚਾਹੀਦਾ ਤਾਂ ਲੋਕ ਸੁਣਦੇ ਨੇ। ਖੈਰ ਹਨਾ, ਜਿਵੇਂ ਆਪਾਂ ਸਰਤਾਜ ਬਾਈ ਦੀ ਗੱਲ ਕਰੀਏ, ਗੁਰਦਾਸ ਮਾਨ ਸਾਹਿਬ ਦੀ ਗੱਲ ਕਰੀਏ ਹਨਾ, ਕਮਰ ਗਰੇਵਾਲ ਬਾਈ ਕਿੰਨਾ ਹਨਾ, ਤੇ ਮੈਨੂੰ ਲੱਗਦਾ ਵੀ ਤੁਹਾਡੇ 'ਚ ਇੰਨੀ ਕੁ ਤਾਂ ਹਿੰਮਤ ਚਾਹੀਦੀ ਹੈ ਵੀ ਤੁਸੀਂ ਯਾਰ ਆਪਦੀ ਗੱਲ ਕਹਿਣ ਦੀ ਹਿੰਮਤ ਰੱਖੋ ਯਾਰ ਹਨਾ।
ਸੁਣਦੇ ਆ, ਬਿਲਕੁਲ ਸੁਣਦੇ ਆ ਜੀ, ਬਿਲਕੁਲ ਸੁਣਦੇ ਆ ਜੀ, ਬਿਲਕੁਲ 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 ਸੁਣਦੇ ਆ। ਹਾਂ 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 ਹਾਂ,
ਹੁਣ ਤੁਸੀਂ ਕਿੰਨਾ ਸੋਹਣਾ ਗਾਇਆ, ਹਮੇਸ਼ਾ ਵਧੀਆ ਗਾਇਆ ਤੇ ਅੱਗੇ ਵੀ ਵਧੀਆ ਗਾਉਣ ਦੀ ਤੁਹਾਡੀ ਸੋਚ ਆ ਹਨਾ।
ਬਿਲਕੁਲ ਬਿਲਕੁਲ। ਹੂੰ। ਮੇਰੀ ਹਾਂ,
ਸੋ ਮੈਨੂੰ ਲੱਗਦਾ ਸਮਾਜ 'ਚ ਇਹੋ ਜਿਹੇ ਲੋਕ ਆ ਜਾਣਗੇ ਤਾਂ ਸਮਾਜ ਵਧੀਆ ਤਰੀਕੇ ਨਾਲ ਚੱਲਦਾ ਰਹੂਗਾ।
ਸਾਨੂੰ ਤਾਂ ਸਿੱਖਿਆ ਹੀ ਇਹੀ ਮਿਲੀ ਹੈ ਵੀ ਚੰਗਾ ਹੀ ਗਾਉਣਾ ਆ, ਠੀਕ ਹੈ, ਕਿਉਂਕਿ ਪੜ੍ਹਦੇ ਰਹੇ ਹੈ ਲਿਟਰੇਚਰ ਚੰਗਾ, ਕਿਤਾਬਾਂ, ਕਿਉਂਕਿ ਮੇਰੇ ਉਸਤਾਦ ਜੀ ਲਿਖਦੇ ਸੀਗੇ ਆਪ, ਅਤੇ ਉਸ ਤੋਂ ਇਲਾਵਾ ਮੇਰੀ ਸੰਗਤ ਵੀ ਇੱਦਾਂ ਦੇ ਸ਼ਾਇਰ ਲੋਕਾਂ ਨਾਲ ਵਧੀਆ ਜਿਹੜੇ ਹੈਗੇ ਉਹਨਾਂ ਨਾਲ ਰਹੀ ਹੈ। ਉਹਦੇ ਕਰਕੇ ਮੈਨੂੰ ਹਲਕਾ ਫੁਲਕਾ ਕੋਈ ਪਸੰਦ ਹੀ ਨਹੀਂ ਆਉਂਦਾ ਗਾਉਣ ਨੂੰ।
ਬਈ ਤੁਹਾਡਾ ਇੱਕ ਗੀਤ ਹੈ ਜਿਹੜਾ ਮੈਨੂੰ ਬਹੁਤ ਪਸੰਦ ਆ, ਉਹ ਰੱਬ ਵਰਗੇ ਸੱਜਣ ਬਣਾਉਣੇ ਰੱਬ ਨੇ ਬੰਦ ਕਰਤੇ, ਉਹਦੀਆਂ ਦੋ ਲਾਈਨਾਂ ਆਪਾਂ ਗਾ ਸਕਦੇ ਹਾਂ, ਸਾਡੇ ਸਰੋਤਿਆਂ ਨੂੰ ਤਾਂ ਸੁਣਨਗੇ ਚੰਗਾ ਲੱਗੂਗਾ ਮੈਨੂੰ ਲੱਗਦਾ
ਹੂੰ। ਹਾਂ, ਬਿਲਕੁਲ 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 ਜੀ, ਬਿਲਕੁਲ। ਹਾਂਜੀ ਹਾਂਜੀ, ਬਹੁਤ ਜਲਦ ਇਹ ਗੀਤ ਮਾਰਕੀਟ 'ਚ ਵੀ ਤੁਸੀਂ ਮਿਊਜ਼ਿਕ ਦੇ ਨਾਲ ਸੁਣੋਗੇ ਇਹਨੂੰ।
ਜੀ।
ਤੇ ਮੈਂ ਤੁਹਾਨੂੰ ਦੋ ਬੋਲ ਸੁਣਾ ਰਿਹਾ ਉਹਦੇ। ਹੋ ਦਿਲ ਨਾ ਦੇਵੀਂ ਦਿਲ ਨਾ ਮੰਗੀ, ਹੱਸਦੀ ਜਿੰਦ ਨਾ ਸੂਲੀ ਟੰਗੀ, ਓ ਰੂਹਾਂ ਵਿੱਚੋਂ ਹੁਣ ਕੋਈ ਨੀ ਨਿਭਦਾ, ਓਏ ਉਮਰਾਂ ਤਿੱਕਰ ਕੋਈ ਨੀ ਨਿਭਦਾ। ਕਰ ਲੈ ਇਸ਼ਕ ਹੁਸਨ ਤੋਂ ਓਹਲਾ, ਓ ਜੀ ਲੈ ਕੰਧ ਕਰਕੇ, ਬਈ ਰੱਬ ਵਰਗੇ ਸੱਜਣ ਬਣਾਉਣੇ ਓਏ ਰੱਬ ਨੇ ਬੰਦ ਕਰਤੇ।
ਸੋ ਇਹ ਕਿੱਡੀ
ਰੱਬ ਵਰਗੇ ਸੱਜਣ ਬਣਾਉਣੇ ਓਏ ਰੱਬ ਨੇ ਬੰਦ ਕਰਤੇ।
ਕਿਆ ਬਾਤ ਹੈ ਬਾਈ, ਬਹੁਤ ਖੂਬਸੂਰਤ ਹੈ।
ਇਹ ਦਵਿੰਦਰ ਸ਼ਿੰਦਾ ਜੀ ਦਾ ਲਿਖਿਆ ਹੋਇਆ ਗੀਤ ਹੈ।
ਹਾਂ, ਆਪਣੇ ਦੋਸਤ ਨੇ ਵਧੀਆ, ਮੈਂ ਜਾਣਦਾ ਬਾਈ ਨੂੰ ਚੰਗੀ ਤਰ੍ਹਾਂ, ਅੱਛਾ ਲਿਖਦੇ ਨੇ ਬਹੁਤ।
ਹਾਂਜੀ, ਬਹੁਤ ਬਹੁਤ ਸੋਹਣੇ ਉਹਨਾਂ ਦੇ ਗੀਤ ਹੁੰਦੇ ਆ। ਇੱਕ ਮੇਰਾ ਧਾਰਮਿਕ ਗੀਤ ਜਿਹੜਾ ਹੁਣੇ ਆਇਆ, ਸਾਡਾ ਪਿੰਡ ਸਾਰਾ ਸਰਹੰਦ ਚੱਲਿਆ, ਉਹ ਵੀ ਦਵਿੰਦਰ ਸ਼ਿੰਦਾ ਜੀ ਦਾ ਲਿਖਿਆ।
ਹਾਂ, ਉਹ ਸੋਹਣਾ ਸੋਹਣਾ ਚੱਲ ਰਿਹਾ ਉਹ, ਮੈਂ ਸੁਣਿਆ ਤੇ ਬਹੁਤ ਸੋਹਣਾ ਗੀਤ ਹੈ ਬਾਈ ਉਹ।
ਹਾਂਜੀ ਹਾਂਜੀ,
ਚੰਗੀ ਗੱਲ ਆ, ਸਾਨੂੰ ਸਾਡੇ ਸ਼ਹੀਦਾਂ ਨੂੰ ਵੀ ਹਨਾ ਸ਼ਰਧਾਂਜਲੀ ਦੇਣੀ ਜ਼ਰੂਰੀ ਨੇ, ਕਿਉਂਕਿ ਉਹ ਤਾਂ ਜ਼ਰੂਰੀ ਨੇ ਬਾਈ, ਸਾਡੇ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਅਸੀਂ ਕਿੰਨਾਂ ਦੇ ਵਾਰਸ ਹਾਂ, ਸਾਡੇ ਪਿਤਾ ਪੁਰਖੇ ਕੌਣ ਸੀ, ਅਸੀਂ ਕਿੱਥੋਂ ਆਏ ਹਾਂ।
ਬਿਲਕੁਲ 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 ਜੀ, ਬਿਲਕੁਲ। ਅਸਲ 'ਚ ਲੰਗਰ 'ਚ ਜਦੋਂ ਜਾਂਦੇ ਆ ਨਾ, ਅਕਸਰ ਜਿੱਦਾਂ ਸਿਆਣੇ ਗੱਲਾਂ ਕਰਦੇ ਹੁੰਦੇ ਸੀਗੇ ਵੀ ਯਾਰ ਹੁਣ ਮੁੰਡੇ ਨਾ ਜਿਹੜੇ ਉਹ ਮੋਟਰਸਾਈਕਲਾਂ 'ਤੇ ਬੜਾ ਤੇਜ਼ ਲੈ ਕੇ ਜਾਂ ਟਰੈਕਟਰਾਂ 'ਤੇ ਲਾਊਡ ਲਾ ਕੇ ਸਪੀਕਰ ਉਹ ਜਾਂਦੇ ਸੀਗੇ। ਇਸ ਕਰਕੇ ਇਸ ਗਾਣੇ 'ਚ ਨਾ ਅਸੀਂ ਇੱਕ ਪਹਿਲਾਂ ਅਨਾਉਂਸਮੈਂਟ ਪਾਈ ਹੈ ਜਿਹੜੀ ਗਾਣੇ ਦੇ ਨਾਲ ਲੋਕਾਂ ਨੂੰ ਉਹ ਵੀ ਸੁਣਨਗੇ ਬੱਚੇ, ਤਾਂ ਉਹਨਾਂ ਨੂੰ ਲੱਗੂਗਾ ਵੀ ਅਸੀਂ ਜੇ ਜਾਣਾ ਵੀ ਆ ਤਾਂ ਕਿੱਦਾਂ ਅਦਬ ਦੇ ਨਾਲ ਅਤੇ ਤਹਿਜ਼ੀਬ ਦੇ ਨਾਲ ਜਾਣਾ, ਕਿਵੇਂ ਜਾਣਾ।
ਬਿਲਕੁਲ ਬਾਈ, ਤਹਿਜ਼ੀਬ ਨਾਲ ਜਾਣਾ ਚਾਹੀਦਾ, ਬਿਲਕੁਲ ਸਹੀ ਗੱਲ ਆ।
ਹਾਂਜੀ, ਕਿਉਂਕਿ ਇਹ ਮੇਲਾ ਤਾਂ ਹੈ ਨਹੀਂ, ਇਹਦਾ ਸ਼ਹੀਦੀ ਜੋੜ ਮੇਲ ਹੈ।
ਸ਼ਹੀਦੀ ਜੋੜ ਮੇਲਾ ਬਾਈ ਇਹ ਹਨਾ।
ਬਿਲਕੁਲ ਜੀ। ਹੂੰ
ਸੋ ਮੈਨੂੰ ਲੱਗਦਾ ਵੀ ਯਾਰ ਸਾਡੇ ਸ਼ਹੀਦਾਂ ਦੀ ਗੱਲ, ਸਾਡੇ ਹਨਾ ਬਹਾਦਰ ਲੋਕਾਂ ਦੀ, ਯੋਧਿਆਂ ਦੀ ਗੱਲ ਗੀਤਾਂ ਰਾਹੀਂ, ਕਵਿਤਾਵਾਂ ਰਾਹੀਂ, ਗਜ਼ਲਾਂ ਰਾਹੀਂ, ਫਿਲਮਾਂ ਰਾਹੀਂ ਹੁੰਦੀ ਰਹਿਣੀ ਚਾਹੀਦੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਹੋਣੀ ਹੁੰਦੀ ਰਹਿਣੀ ਚਾਹੀਦੀ ਹੈ ਜੀ। ਹਾਂਜੀ।
ਹੁਣ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ, ਬਹੁਤ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਨੇ ਉਹ ਫਿਲਮ ਦੇਖਣ ਤੋਂ ਬਾਅਦ ਮੁੜ ਕੇ ਕੇਸ ਕਤਲ ਨਹੀਂ ਕੀਤੇ ਹਨਾ।
ਹੂੰ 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 ਬਿਲਕੁਲ ਜੀ, ਬਿਲਕੁਲ। ਹਾਂ,
ਕਿਉਂਕਿ ਚੰਗਾ ਸਾਡੇ ਸਮਾਜ ਚ ਆਊਗਾ, ਜੇ ਮਾੜੇ ਦਾ ਪ੍ਰਭਾਵ ਪੈਂਦਾ ਬਾਈ ਤਾਂ ਨੈਚੁਰਲੀ ਚੰਗੇ ਦਾ ਹੀ ਪਊਗਾ ਹੀ ਪਊਗਾ ਨਾ।
ਤਾਂ ਚੰਗੇ ਦਾ ਵੀ ਪੈਂਦਾ ਪੈਂਦਾ ਪੈਂਦਾ, ਬਿਲਕੁਲ ਪੈਂਦਾ ਜੀ।
ਸੋ ਚੰਗਾ ਆਉਣਾ ਚਾਹੀਦਾ। ਸੋ ਚੰਗੇ ਲੋਕਾਂ ਨੂੰ ਰੱਬ ਚੰਗਾ ਕਰਨ ਦੀ ਹਿੰਮਤ ਬਖਸ਼ਦਾ ਰਵੇ, ਸੋ ਉਹਨਾਂ ਨੂੰ ਤਰੱਕੀਆਂ ਵੀ ਦੇਵੇ, ਤਾਂ ਮੈਨੂੰ ਲੱਗਦਾ ਵੀ ਤਾਂ ਹੋਰ ਜ਼ਿਆਦਾ ਵਧੀਆ ਮਾਹੌਲ ਬਣਦਾ ਰਹੂਗਾ ਹਨਾ।
ਹੂੰ, ਬਖਸ਼ਦਾ ਰਵੇ, ਬਿਲਕੁਲ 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 ਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਸੋ ਅਗਲਾ ਬਾਈ ਹੋਰ ਕੀ ਨਵਾਂ ਤਾਜ਼ਾ ਆ ਰਿਹਾ?
ਨਵਾਂ ਤਾਜ਼ਾ ਵੀਰੇ ਹੁਣ ਇੱਕ ਤਾਂ ਮੇਰਾ ਬੇਬੇ ਤੇ ਗੀਤ ਹੈਗਾ ਜਿਹੜਾ ਥੋੜ੍ਹੇ ਹਾਂ, ਥੋੜ੍ਹੇ ਦਿਨਾਂ 'ਚ ਉਹ ਆ ਜਾਏਗਾ।
ਉਹ ਮੈਂ ਦੇਖ ਸੁਣਿਆ ਮੈਂ, ਬਹੁਤ ਖੂਬਸੂਰਤ ਗਾਣਾ ਬਾਈ ਉਹ, ਬਾਕਮਾਲ ਗਾਣਾ ਉਹ। ਮੈਨੂੰ ਲੱਗਦਾ ਮੈਂ ਸਰੋਤਿਆਂ ਨੂੰ ਇਸ ਮਾਧਿਅਮ ਦੇ ਜ਼ਰੀਏ ਇਹ ਬੇਨਤੀ ਕਰਨੀ ਚਾਹੂੰਗਾ ਵੀ ਤੁਸੀਂ ਉਹ ਗੀਤ ਨੂੰ ਸੁਣਿਓ, ਉਹ ਤੁਹਾਨੂੰ ਗੀਤ ਕਿਤੇ ਹੋਰ ਲੈ ਜਾਊਗਾ।
ਹੂੰ
ਉਹ ਗੀਤ ਸੁਣਨ ਦੇ ਨਾਲ ਨਾਲ ਉਹ ਮੰਨਣਯੋਗ ਗੀਤ ਹੈ, ਕਿਉਂਕਿ ਮਾਂ ਹਰ ਘਰ 'ਚ ਹੁੰਦੀ ਹੈ ਤੇ ਉਹ ਮਾਂ ਦੀ ਐਸੀ ਗੱਲ ਹੈ, ਮਤਲਬ ਸਿੱਧੂ ਨੇ ਲਿਖਿਆ ਨਾ, ਸਰਬਜੀਤ ਨੇ, ਸਾਡਾ ਭਰਾ ਸਿੱਧੂ ਸਰਬਜੀਤ ਬਹੁਤ ਕਮਾਲ ਲਿਖਦਾ, ਉਹ ਬਹੁਤ ਸੋਹਣਾ ਲਿਖਿਆ ਉਹਨੇ।
ਬਿਲਕੁਲ। ਹਾਂਜੀ ਹਾਂਜੀ, ਸਿੱਧੂ ਸਰਬਜੀਤ। ਹਾਂ।
ਸੋ ਉਹ ਗਾਣਾ ਮੈਨੂੰ ਲੱਗਦਾ ਵੀ ਹਰ ਘਰ ਦੇ ਵਿੱਚ ਬਈ ਵੱਜਣਾ ਚਾਹੀਦਾ ਯਾਰ, ਇੰਨਾ ਖੂਬਸੂਰਤ ਗਾਣਾ ਉਹ।
ਹੂੰ ਬਿਲਕੁਲ ਬਿਲਕੁਲ।
ਸੋ ਉਹ ਤੁਸੀਂ ਵੀਡੀਓ ਸਮੇਤ ਰਿਲੀਜ਼ ਕਰ ਰਹੇ ਹੋ ਉਹਨੂੰ।
ਹਾਂਜੀ ਹਾਂਜੀ, ਉਹਦਾ ਵੀਡੀਓ ਬਹੁਤ ਜਲਦੀ ਬਣੇਗਾ ਤੇ ਬਾਕੀ ਗਾਣੇ ਤਾਂ ਹੋਰ ਵੀ ਬਣੇ ਹੋਏ ਆ, ਇੱਕ ਇੱਕ ਕਰਕੇ ਕਰਾਂਗੇ ਰਿਲੀਜ਼।
ਭਾਈ ਕੋਈ ਗਜ਼ਲ ਹੋ ਜੇ, ਗਜ਼ਲ ਕੋਈ ਕੁਛ,
ਹਾਂਜੀ, ਜ਼ਰੂਰ ਜ਼ਰੂਰ। ਇੱਕ ਤਾਂ ਮੈਂ ਹੁਣੇ ਪਿੱਛੇ ਜੇ ਅਮਰੀਕ ਗਾਫਲ ਸਾਹਿਬ ਦੀ।
ਕਿਉਂਕਿ ਲੋਕ ਨਾ ਅੱਜ ਕੱਲ੍ਹ ਰੌਲਾ ਰੱਪਾ ਹੀ ਸੁਣੀ ਜਾਂਦੇ ਨੇ, ਰੌਲਾ ਰੱਪਾ ਹੀ ਚੱਲੀ ਜਾਂਦਾ।
ਹਾਂਜੀ,
ਮੈਂ ਚਾਹੁੰਦਾ ਆਪਾਂ ਜੇ ਬੈਠੇ ਦੋਨੇ ਭਰਾ ਕੋਈ ਸਕੂਨ ਦੀ ਗੱਲ ਲੋਕਾਂ ਤੱਕ ਪਹੁੰਚੇ ਤੇ ਲੋਕਾਂ ਨੂੰ ਲੱਗੇ ਵੀ ਯਾਰ ਅਸੀਂ ਕੁਛ ਸੁਣਿਆ ਹੈ।
ਬਿਲਕੁਲ ਬਿਲਕੁਲ ਜੀ। ਮੈਂ ਅਮਰੀਕ ਗਾਫਲ ਸਾਹਿਬ ਮੇਰੇ ਬਹੁਤ ਮਤਲਬ ਪਸੰਦੀਦਾ ਜਿਹੜੇ ਹੈਗੇ ਆ, ਉਹ ਗਜ਼ਲ ਗੋ ਹੈਗੇ ਆ।
ਜੀ
ਅਸਲ 'ਚ ਗਜ਼ਲ ਨੂੰ ਮੈਂ ਥੋੜ੍ਹਾ ਜਿਹਾ ਫੋਕਲੋਰ 'ਚ ਮੈਂ ਕਰਿਆ ਸੀਗਾ ਤਾਂ ਕਿ ਗਜ਼ਲ ਦੀ ਵਿਧਾ ਵੀ ਜਿਹੜੀ ਆਮ ਸਾਡੇ ਆਮ ਉਹਦੇ ਤੱਕ ਪਹੁੰਚਦੀ ਰਹੇ, ਹੈ ਨਾ।
ਜੀ
ਕਈ ਵਾਰ ਗਜ਼ਲ ਇੰਨੀ ਕੰਪਲੀਕੇਟਡ ਹੋ ਜਾਂਦੀ ਹੈ ਵੀ ਉਹਦੇ ਲਫ਼ਜ਼, ਉਹਦੀ ਜਿਹੜੀ ਇੱਕ ਬੋਲ ਹੁੰਦੇ ਆ ਨਾ, ਉਹ ਸਰੋਤੇ ਤੱਕ ਨਹੀਂ ਪਹੁੰਚਦੇ, ਉਹ ਗਾਇਕੀ ਦੇ ਵਿੱਚ ਰੁਲ ਜਾਂਦੇ ਆ।
ਹਾਂ,
ਮੈਂ ਉਹਦੀ ਸਾਦਗੀ ਜਿਹੀ ਦੇ ਨਾਲ ਤਰਜ਼ ਬਣਾ ਕੇ ਮੈਂ ਗਾਇਆ ਸੀਗਾ ਉਹ, ਮੈਨੂੰ ਬਹੁਤ ਵਧੀਆ ਲੱਗਦੀ ਹੈ, ਮੈਂ ਤੁਹਾਨੂੰ ਸੁਣਾਉਂਦਾ ਉਹ। ਉਹਦੇ ਨਾਲ ਨਿਭਣੇ ਦਾ ਭਾਰ ਮਨੋਂ ਲਹਿ ਗਿਆ, ਉਹਦੇ ਨਾਲ ਨਿਭਣੇ ਦਾ ਭਾਰ ਮਨੋਂ ਲਹਿ ਗਿਆ, ਚੰਗਾ ਹੋਇਆ ਲਹਿੰਦਾ ਲਹਿੰਦਾ ਯਾਰ ਮਨੋਂ ਲਹਿ ਗਿਆ,
ਹੂੰ, ਕੀ ਬਾਤ ਹੈ,
ਉਹਦੇ ਨਾਲ ਨਿਭਣੇ ਦਾ। ਮੈਥੋਂ ਹੁਣ ਹੋਰ ਨੀ ਸਫਾਈਆਂ ਪੇਸ਼ ਹੋਣੀਆਂ,
ਹੂੰ,
ਮੈਥੋਂ ਹੁਣ ਹੋਰ ਨੀ ਸਫਾਈਆਂ ਪੇਸ਼ ਹੋਣੀਆਂ, ਵੀ ਟੁੱਟੀਆਂ ਦਾ ਇੱਕੋ ਇੱਕ ਸਾਰ ਮਨੋਂ ਲਹਿ ਗਿਆ, ਚੰਗਾ ਹੋਇਆ ਲਹਿੰਦਾ ਲਹਿੰਦਾ ਯਾਰ ਮਨੋਂ ਲਹਿ ਗਿਆ, ਉਹਦੇ ਨਾਲ ਨਿਭਣੇ ਦਾ।
ਬਾ ਕਮਾਲ ਹੈ ਬਾਈ, ਬਹੁਤ ਖੂਬਸੂਰਤ ਹੈ ਬਾਈ।
Thank you ਜੀ।
ਹੁਣ ਇਹ ਚੀਜ਼ਾਂ ਦੇਖੋ ਵੀ ਕਿੰਨਾ ਆਨੰਦ ਦਿੰਦੀਆਂ ਨੇ, ਕਿੰਨਾ ਸਵਾਦ ਦਿੰਦੀਆਂ ਨੇ,
ਦੇਖੋ, ਹਾਂ, ਨਿਹੋਰਾ ਵੀ ਹੈ ਇੱਕ, ਪਰ ਕਿੰਨੇ ਪਿਆਰ ਨਾਲ ਕਹਿ ਰਿਹਾ ਬੰਦਾ, ਹਨਾ।
ਕਿੰਨੇ ਪਿਆਰ ਨਾਲ, ਹਨਾ। ਵੀ ਜਦੋਂ ਗੱਲ ਕਹਿਣ ਦਾ ਨਾ ਤਰੀਕਾ ਹੁੰਦਾ ਸੀ ਇੱਕ, ਜਿਹੜੀ ਗੱਲ ਕਹੀ ਜਾਂਦੀ ਸੀ ਨਾ ਕਿਸੇ ਨੂੰ, ਜੇ ਤਾਨਾ ਮਿਹਣਾ ਵੀ ਦਿੱਤਾ ਜਾਂਦਾ ਸੀ ਤਾਂ ਸਿਰਫ ਉਹਨੂੰ ਇੱਕ ਪਿਆਰ ਨਾਲ ਗਿਲਾ ਸ਼ਿਕਵਾ ਕੀਤਾ ਜਾਂਦਾ ਸੀ, ਨਾ ਕਿ ਅੱਜ ਵਾਂਗੂ ਜਿਵੇਂ ਅੱਜ ਕੱਲ੍ਹ ਦੌਰ ਚੱਲਿਆ ਹੋਇਆ, ਇੱਕ ਗਾਇਕ ਦਾ ਗਾਣਾ ਆਉਂਦਾ ਫਿਰ ਦੂਜਾ ਉਹਦੇ ਉਲਟ ਕੱਢ ਦਿੰਦਾ, ਫਿਰ ਇਹ ਜਵਾਬੀ ਕਾਰਵਾਈ ਦਾ ਅੱਜ ਕੱਲ੍ਹ ਬੜਾ ਸਿਸਟਮ ਚੱਲਿਆ ਹੋਇਆ ਇੱਕ, ਫਿਰ ਲੋਕ ਉਹਨੂੰ ਇੰਜੋਏ ਕਰਦੇ ਨੇ ਵੀ ਅੱਛਾ ਫਲਾਨੇ ਕਲਾਕਾਰ ਨੇ ਫਲਾਨੇ ਵਾਸਤੇ ਗੀਤ ਗਾਇਆ ਇਹ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਬਿਲਕੁਲ ਬਿਲਕੁਲ। ਹੂੰ ਹਾਂ, ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਜਦ ਕਿ ਗੀਤ ਕਲਾਕਾਰਾਂ ਵਾਸਤੇ ਥੋੜ੍ਹੀ ਹੁੰਦੇ ਨੇ, ਗੀਤ ਲੋਕਾਂ ਵਾਸਤੇ ਹੁੰਦੇ ਨੇ, ਹੈਨਾ।
ਹਾਂ, ਲੋਕਾਂ ਵਾਸਤੇ ਹੁੰਦੇ ਨੇ, ਹਾਂ, ਸਹੀ ਗੱਲ ਹੈ।
ਅਸੀਂ ਗੀਤਾਂ ਦੇ ਵਿੱਚ ਕਿਸੇ ਨੂੰ ਨੀਵਾਂ ਥੋੜ੍ਹੀ ਦਿਖਾਉਣਾ ਹੈ ਵੀ ਉਹ ਮੈਂ ਬਾਤ ਉੱਚਾ ਤੋਂ ਉਹ ਮੇਰੇ ਤੋਂ ਨੀਵਾਂ।
ਹੂੰ
ਗੀਤ ਹੁੰਦੇ ਨੇ ਸਕੂਨ ਦੇ ਗੱਲ, ਮੁਹੱਬਤ ਦੀ ਗੱਲ, ਕੋਈ ਪਿਆਰ ਦੀ ਗੱਲ, ਇਸ਼ਕ ਦੀ ਗੱਲ, ਕੋਈ ਮਾਪਿਆਂ ਦੀ ਗੱਲ, ਕੋਈ ਦੇਸ਼ ਦੀ ਗੱਲ, ਹੈਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਆਰਟਿਸਟ ਨੂੰ ਤਾਂ ਪਿਆਰ ਦੀ ਹੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਪਿਆਰ ਜਿਹੜਾ ਜਿੰਨਾ ਵੰਡੋ ਉਨਾ ਘੱਟ ਹੈ।
ਨਫ਼ਰਤ ਤਾਂ ਪਹਿਲਾਂ ਹੀ ਦੁਨੀਆ 'ਚ ਬਹੁਤ ਹੋਈ ਪਈ ਹੈ, ਹਨਾ।
ਬਾਈ ਕੋਈ ਇਹੋ ਜਿਹੀ ਯਾਦ, ਕੋਈ ਯਾਦ ਜਿਹੜੀ ਸਾਂਝੀ ਕਰਨੀ ਚਾਹੁੰਦੇ ਹੋ ਸਾਡੇ ਨਾਲ ਤੁਸੀਂ ਇੰਨੇ ਸਫ਼ਰ ਦੇ ਦੌਰਾਨ, ਕੀ ਤੁਹਾਡੇ ਨਾਲ ਬੜਾ ਕੁਝ ਵਾਪਰਿਆ ਹੋਊਗਾ, ਕੋਈ ਹਾਸੇ ਮਜ਼ਾਕ ਵਾਲੀ ਗੱਲ ਚਾਹੇ ਹੋਵੇ, ਚਾਹੇ ਕੋਈ ਵੈਸੇ ਗੱਲ ਇਮੋਸ਼ਨਲੀ ਗੱਲ ਹੋਵੇ, ਕੋਈ ਜਿਹੜੀ ਤੁਹਾਡੇ ਨਾਲ ਜੁੜੀ ਹੋਈ ਯਾਦ ਜਿਹੜੀ ਤੁਹਾਨੂੰ ਹਮੇਸ਼ਾ ਚੇਤੇ ਰਹਿੰਦੀ ਹੋਵੇ,
ਯਾਦਾਂ ਤਾਂ ਬਹੁਤ ਸਾਰੀਆਂ ਜੁੜੀਆਂ ਹੋਈਆਂ। ਹੁਣ ਮੇਰਾ ਸਫ਼ਰ ਤੁਸੀਂ ਦੇਖ ਲਓ 2006-7 ਤੋਂ ਲੈ ਕੇ ਹੁਣ ਤੱਕ ਚੱਲ ਰਿਹਾ, ਕਿਉਂਕਿ ਵਿੱਚ ਨੂੰ ਮੇਰਾ ਗੈਪ ਰਿਹਾ ਘੱਟੋ ਘੱਟ ਵੀ 6-7 ਸਾਲ ਦਾ।
ਤੇ ਉਹਦਾ ਕਾਰਨ ਕੀ ਸੀ ਬਾਈ?
ਉਹਦਾ ਕਾਰਨ ਇਹ ਸੀਗਾ ਵੀ ਜਦੋਂ ਟੇਪਾਂ ਜਿਹੀਆਂ ਬੰਦ ਹੋਈਆਂ ਨਾ, ਤਾਂ ਉਸ ਤੋਂ ਬਾਅਦ ਕੰਪਨੀਆਂ ਵੀ ਫਿਰ ਅਫੋਰਡ ਕਰਨਾ ਆਰਟਿਸਟਾਂ ਨੂੰ ਮਤਲਬ ਹੱਥ ਖੜ੍ਹੇ ਕਰ ਗਈਆਂ ਸੀਗੀਆਂ। ਅਤੇ ਕੁਛ ਫਿਰ ਮੈਨੂੰ ਇਹ ਸੀਗਾ ਵੀ ਆਪਾਂ ਬਾਹਰ ਬੂਰ ਸੈਟਲ ਹੁੰਦੇ, ਕਿਉਂਕਿ ਮੈਂ ਜਸਦੇਵ ਯਮਲਾ ਜੀ ਮੈਨੂੰ ਕਹਿੰਦੇ ਹੁੰਦੇ ਸੀਗੇ, ਚਲੋ ਹੁਣ ਪਤਾ ਨਹੀਂ ਇਹ ਗੱਲ ਮੈਨੂੰ ਕਹਿਣੀ ਬਣਦੀ ਹੈ ਕਿ ਨਹੀਂ ਇੱਥੇ, ਉਹ ਮੈਨੂੰ ਕਹਿੰਦਾ ਸੀਗਾ, ਪੁੱਤ ਜਿਹੜੇ ਸਾਨੂੰ ਸੁਣਨ ਵਾਲੇ ਆ ਨਾ ਉਹ ਸਾਰੇ ਬਾਹਰ ਚਲੇ ਗਏ, ਅਤੇ ਇੱਥੇ ਕਹਿੰਦਾ ਜਾਂ ਭਈਏ ਰਹਿ ਗਏ ਅਤੇ ਜਾਂ ਗਵੱਈਏ ਰਹਿ ਗਏ।
ਹੂੰ। ਅੱਛਾ, ਨਹੀਂ ਇਹ ਸਹੀ ਗੱਲ ਹੈ।
ਹਾਂ, ਉਹ ਸਹੀ ਗੱਲ ਹੈ ਉਹਨਾਂ ਦੀ। ਉਹ ਮੈਨੂੰ ਕਹਿੰਦੇ ਹੁੰਦੇ ਸੀਗੇ, ਕਿਉਂਕਿ ਜਾਂ ਤਾਂ ਉਹ ਲੁਧਿਆਣੇ ਰਹਿੰਦੇ ਸੀ, ਉੱਥੇ ਜ਼ਿਆਦਾ ਸੀ ਪਹਿਲਾਂ, ਹੁਣ ਤਾਂ ਇੱਧਰ ਸਾਡੇ ਚੰਡੀਗੜ੍ਹ ਵੀ ਬਹੁਤ ਹੋ ਗਏ।
ਹੂੰ
ਕਹਿੰਦਾ ਇੱਥੇ ਜਾਂ ਗਵੱਈਏ ਰਹਿ ਗਏ ਅਤੇ ਜਾਂ ਭਈਏ ਰਹਿ ਗਏ, ਜਿਹੜੇ ਸਾਡੇ ਸਰੋਤੇ ਆ ਨਾ, ਜਿਹੜੇ ਸਾਨੂੰ ਸੁਣਨ ਵਾਲੇ, ਉਹ ਸਾਰੇ ਬਾਹਰ ਬੈਠੇ ਆ, ਇਸ ਕਰਕੇ ਤੁਸੀਂ ਬਾਹਰ ਜਾਓ।
ਹੂੰ
ਅਤੇ ਬਸ ਉਹ ਸਬੱਬ ਨਹੀਂ ਬਣ ਪਾਇਆ, ਪਰ ਮੈਨੂੰ ਉਹਨਾਂ ਦੀ ਗੱਲ ਬਹੁਤ ਯਾਦ ਆਉਂਦੀ ਹੈ ਇਹ, ਕਿਉਂਕਿ ਉਹਨਾਂ ਦਾ ਕਿਹਾ, ਅੱਜ ਕੱਲ੍ਹ ਤੁਸੀਂ ਦੇਖ ਲਓ ਕਿੰਨੇ ਪ੍ਰੋਟੈਸਟ ਹੋ ਰਹੇ, ਕਿੰਨਾ ਹੋ ਰਿਹਾ ਨਾ, ਕਿਉਂਕਿ ਜਿਹੜਾ ਪ੍ਰਵਾਸੀਆਂ ਕਰਕੇ ਇੱਥੇ ਮਾਹੌਲ ਖਰਾਬ ਹੋ ਰਿਹਾ, ਉਹ ਕਿੰਨੇ ਘੱਟੋ ਘੱਟ 4-5 ਸਾਲ ਮੈਨੂੰ ਪਹਿਲਾਂ ਉਸਤਾਦ ਜੀ ਕਹਿ ਗਏ ਸੀਗੇ, ਕਹਿੰਦੇ ਬਈ
ਹਾਂ ਬਿਲਕੁਲ ਬਿਲਕੁਲ ਬਿਲਕੁਲ, ਨਿਕਲ ਲਓ ਵੀ ਬਾਈ, ਸਹੀ ਗੱਲ ਆ ਬਾਈ। ਦੇਖੋ ਜਿਹੜੇ ਸਕੂਨ ਮੈਨੂੰ ਲੱਗਦਾ ਵੀ ਇਹ ਚਾਹੀਦਾ ਵੀ ਹੈ ਲੋਕਾਂ ਨੂੰ ਬਾਈ ਸਾਥ ਦੇਣਾ।
ਹਾਂ ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਬਹੁਤ ਵੱਡੇ ਲੈਵਲ ਤੇ ਹੈ ਨਾ, ਕੋਈ ਜਿਹੜੇ ਬੰਦੇ ਚੰਗੇ ਗਾਇਕ ਨੇ, ਜਿਹੜੇ ਕੋਈ ਵਿਰਸਾ ਸਾਂਭ ਕੇ ਬੈਠੇ ਨੇ, ਚੰਗਾ ਗਾ ਰਹੇ ਨੇ, ਮੈਨੂੰ ਲੱਗਦਾ ਵੀ ਉਹਨਾਂ ਨੂੰ ਤਾਂ ਲੋਕਾਂ ਨੂੰ ਵੈਸੇ ਹੀ ਮਹਿਫਲਾਂ ਲਈ ਬੁਲਾ ਲੈਣਾ ਚਾਹੀਦਾ ਹੈ ਨਾ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹੋਰ ਹਾਂ
ਕੋਈ 10 ਬੰਦੇ 20 ਬੰਦੇ ਇਕੱਠੇ ਹੋਣ ਹੈ ਨਾ, ਆਪਦਾ ਥੋੜ੍ਹਾ ਬਹੁਤਾ ਕੰਟਰੀ ਕਰਨ ਤੇ ਉਹਨਾਂ ਨੂੰ ਬਹਿ ਕੇ ਆਨੰਦ ਲੈਣਾ ਚਾਹੀਦਾ, ਆਨੰਦ ਨਾਲ ਸੁਣਨਾ ਚਾਹੀਦਾ ਚੀਜ਼ਾਂ ਨੂੰ ਬਹਿ ਕੇ ਹੈ ਨਾ। ਸੋ ਇਹ ਮਾਹੌਲ ਹੈਗਾ ਬਾਈ ਬਾਹਰ, ਸਹੀ ਗੱਲ ਆ, ਬਾਹਰ ਮਹਿਫਲਾਂ ਲੱਗਦੀਆਂ ਨੇ, ਬਾਹਰ ਦੀਆਂ ਫੈਮਲੀਆਂ ਕਲਾਕਾਰ ਬੁਲਾਉਂਦੀਆਂ ਨੇ ਉਹਦੇ ਬਰਥਡੇ ਪਾਰਟੀ ਤੇ, ਐਨੀਵਰਸਰੀ ਤੇ, ਬੱਚੇ ਦਾ ਬਰਥਡੇ ਹੋਗਾ, ਮਤਲਬ ਉਹ ਉੱਥੇ ਨਾ ਕਲਾਕਾਰ ਨੂੰ ਬੁਲਾ ਕੇ ਉਹਨੂੰ ਬਹਿ ਕੇ ਸੁਣਦੇ ਨੇ।
ਬਿਲਕੁਲ, ਬਾਹਰ ਹੈਗਾ, ਹਾਂ ਬਾਹਰ ਸੁਣਦੇ ਆ, ਇਹ ਹੈਗਾ ਮਾਹੌਲ। ਹਾਂ ਹਾਂਜੀ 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 ਬਿਲਕੁਲ ਬਿਲਕੁਲ ਸੁਣਦੇ ਨੇ। ਅਸਲ 'ਚ ਸਾਨੂੰ ਸਰੋਤੇ ਸੁਣਨ ਵਾਲੇ ਜਿਹੜੇ ਉਹੀ ਚਾਹੀਦੇ ਹੁੰਦੇ ਆ, ਸਾਨੂੰ ਭੀੜ ਨਾਲ ਜਿਹੜੀ ਅਸੀਂ, ਕਿਉਂਕਿ ਘਨੌਤ ਸਾਹਿਬ ਵੀ ਜਿਹੜੇ ਸੀਗੇ ਉਹ ਯਮਲਾ ਜੀ ਦੇ ਸ਼ਾਗਿਰਦ ਸੀਗੇ ਅਤੇ ਮੇਰਾ ਕਨੈਕਸ਼ਨ ਉਹਨਾਂ ਨਾਲ ਵੀ ਜਾ ਜੁੜਦਾ, ਅਤੇ ਉਹ ਜਿਹੜੇ ਸਾਨੂੰ ਸਿਰਫ ਭੀੜ ਨਾਲ ਕੋਈ ਮਤਲਬ ਤਾਲੁਕ ਨਹੀਂ ਹੁੰਦਾ, ਸਾਨੂੰ ਇਹ ਹੁੰਦਾ ਚਾਹੇ ਥੋੜ੍ਹੇ ਹੋਣ ਪਰ ਸੁਣਨ ਵਾਲੇ ਹੋਣ, ਜਿਹੜੀ ਗੱਲ ਅਸੀਂ ਕਹੀਏ ਉਹਦੀ ਸਾਨੂੰ ਉਨੀ ਕੁ ਦਾਦ ਮਿਲੇ, ਹੈ ਨਾ।
ਹੂੰ
ਕਿਉਂਕਿ ਗਜ਼ਲਾਂ ਨੂੰ ਕੰਪੋਜ਼ ਕਰਨਾ, ਇੱਦਾਂ ਦੇ ਗੀਤਾਂ ਨੂੰ ਜਿਹੜੇ ਕੰਪੋਜ਼ ਕਰਨਾ, ਉਹਨੂੰ ਗਾਉਣਾ, ਉਹਨੂੰ ਬਣਾਉਣਾ, ਉਹਦੇ ਲਈ ਬਹੁਤ ਮਿਹਨਤ ਲੱਗਦੀ ਹੈ। ਫਿਰ ਉਹ ਦਾਦ ਜਿਹੜਾ ਹੋਊਗਾ ਉਹੀ ਬੰਦਾ ਦੇ ਪਾਊਗਾ ਜਿਹੜੇ ਨੂੰ ਉਸ ਚੀਜ਼ ਦੀ ਸਮਝ ਹੋਊਗੀ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ।
ਹਾਂ,
ਕੋਈ ਇਹੋ ਜਿਹਾ ਗਾਣਾ ਜਿਹੜਾ ਤੁਹਾਡੇ ਬਹੁਤ ਦਿਲ ਦੇ ਨਜ਼ਦੀਕ ਹੋਵੇ, ਤੁਹਾਡਾ ਗਾਇਆ ਹੋਇਆ, ਜਿਹੜਾ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ?
ਦੇਖੋ, ਗਾਣੇ ਤਾਂ ਮੇਰੇ ਤਕਰੀਬਨ ਸਾਰੇ ਹੀ ਮੈਂ ਉਹੀ ਗਾਇਆ ਜਿਹੜੇ ਮੈਨੂੰ ਆਪਣੇ ਆਪ ਨੂੰ ਚੰਗੇ ਲੱਗਦੇ ਆ। ਇੱਕ ਮੈਂ ਗਾਣਾ ਤਮਾਸ਼ਾ ਮਿੱਟੀ ਦਾ ਕੀਤਾ ਸੀਗਾ, ਉਹ ਵੀ ਮੈਨੂੰ ਬਹੁਤ ਮੇਰਾ, ਹਾਂਜੀ।
ਮੈਂ ਸੁਣਿਆ ਹੋਇਆ ਗਾਣਾ, ਬਹੁਤ ਖੂਬਸੂਰਤ ਗਾਣਾ ਉਹ।
ਅਤੇ ਇੱਕ ਨਾ ਸੁਮੀ ਟੱਪਰੀਆਂ ਵਾਲੇ ਜਿਹੜੇ ਹੈਗੇ, ਹਾਂਜੀ, ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਹੈ, ਉਹਨਾਂ ਦਾ ਇੱਕ ਗੀਤ ਸੀਗਾ।
ਅੱਛਾ ਲਿਖਦੇ ਨੇ ਬਹੁਤ।
ਤੁਸੀਂ ਦੇਖਿਆ ਹੋਣਾ ਕੰਜਕਾਂ ਨੂੰ ਲੋਕ ਜਦੋਂ ਦੁਸਹਿਰੇ ਦੇ ਦਿਨ ਹੁੰਦੇ ਆ ਤਾਂ ਲੱਭਦੇ ਫਿਰਦੇ ਆ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ, ਲੱਭਦੇ ਫਿਰਦੇ ਆ।
ਅਤੇ ਉਹਨਾਂ ਦਾ ਇੱਕ ਗੀਤ ਆ, ਉਹ ਮੈਂ ਗਾ ਕੇ ਪਾਇਆ ਸੀਗਾ। ਹੋਏ ਅੱਜ ਸੁਣਿਆ, ਅੱਜ ਸੁਣਿਆ ਮੈਂ ਪੂਜਾ ਲਈ ਉਹ ਕੰਜਕਾਂ ਲੱਭਦੇ ਨੇ, ਕਦੇ ਜਿਨ੍ਹਾਂ ਸੀ ਕੁੱਖ 'ਚ ਕਤਲ ਕਰਾਇਆ ਧੀਆਂ ਨੂੰ, ਨਾ ਹੀ ਪੁੱਤ ਦੀ ਦਾਤ ਮਿਲੀ ਨਾ ਜੰਮੀ ਧੀ ਮੁੜ ਕੇ, ਜਿਸ ਕਰਮਾਂ ਮਾਰੇ ਜੋੜੇ ਨੇ ਠੁਕਰਾਇਆ ਧੀਆਂ ਨੂੰ।
ਹੂੰ ਹੂੰ ਸਹੀ ਗੱਲ ਹੈ
ਅੱਜ ਸੁਣਿਆ ਉਹ ਪੂਜਾ ਦੇ ਲਈ ਕੰਜਕਾਂ ਲੱਭਦੇ ਨੇ, ਕਦੇ ਜਿਨ੍ਹਾਂ ਸੀ ਕੁੱਖ 'ਚ ਕਤਲ ਕਰਾਇਆ ਧੀਆਂ ਨੂੰ।
ਯਾਰ, ਕੀ ਬਾਤ ਆ ਬਾਈ, ਕੀ ਆਨੰਦ ਹੈ
ਇੱਦਾਂ ਦੇ ਗਾਣੇ, ਇੱਦਾਂ ਦੀ ਮੇਰੀ ਸਿਲੈਕਸ਼ਨ ਹੈ ਅਤੇ ਮੈਨੂੰ ਇੱਦਾਂ ਦੇ ਗਾਣੇ ਜਿਹੜੇ ਜਿਹੜੇ ਮੈਨੂੰ ਚੰਗੇ ਲੱਗਦੇ, ਮੇਰੇ ਦਿਲ ਨੂੰ ਚੰਗੇ ਲੱਗਦੇ, ਮੈਂ ਉਹੀ ਗਾਣੇ।
ਬਾਈ। ਮੈਂ ਅਕਸਰ ਗੱਲ ਕਰਦਾ ਹੁੰਦਾ ਹਮੇਸ਼ਾ ਵੀ ਜਿਹੜੇ ਇਹੋ ਜਿਹੇ ਕਲਾਕਾਰ ਨੇ ਤੁਹਾਡੇ ਵਰਗੇ, ਜਿਹੜੇ ਫੋਕੀ ਸ਼ੋਹਰਤ ਲਈ ਆਪਦੀ ਜ਼ਮੀਰ ਨਾਲ ਸਮਝੌਤਾ ਨਹੀਂ ਕਰਦੇ, ਉਹ ਵੀ ਯੋਧੇ ਨੇ ਬਾਈ।
ਹਾਂ।
ਅੱਜ ਦੇ ਵਕਤ ਦੇ ਵਿੱਚ ਜਦੋਂ ਇੰਨਾ ਜ਼ਿਆਦਾ ਮਤਲਬ ਮਹਿੰਗਾਈ ਹੋ ਚੁੱਕੀ ਆ, ਹਰ ਬੰਦੇ ਨੂੰ ਲੋੜ ਆ ਪੈਸੇ ਦੀ ਖਾਸ ਕਰਕੇ, ਹਨਾ, ਤੇ ਸਾਡਾ ਤਾਂ ਰੁਜ਼ਗਾਰ ਹੀ ਇਹੀ ਆ।
ਚਲੋ। ਹਾਂ। ਹੂੰ। ਬਿਲਕੁਲ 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 ਜੀ।
ਹੁਣ ਆਪਣੀ ਕੀ ਫੈਕਟਰੀ ਤੇ ਲੱਗੀ ਨਹੀਂ ਹੋਈ ਵੀ ਭਾਈ ਚਾਰ ਪੈਸੇ ਉਧਰੋਂ ਆ ਜਾਣੇ, ਗਾਉਂਦੇ ਹੀ ਸ਼ੌਂਕ ਲਈ ਆ, ਆਪਣਾ ਤਾਂ ਗਾਇਕੀ ਰੁਜ਼ਗਾਰ ਆ ਬਈ।
ਹਾਂ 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 ਹਾਂ। ਬਿਲਕੁਲ ਜੀ, ਬਿਲਕੁਲ।
ਇਸ ਦੌਰ ਦੇ ਵਿੱਚ ਰਹਿ ਕੇ ਫਿਰ ਵੀ ਆਪਦੀ ਜ਼ਮੀਰ ਨਾਲ ਸਮਝੌਤਾ ਨਾ ਕਰਨਾ, ਇਹ ਬਹੁਤ ਵੱਡੀ ਗੱਲ ਆ ਬਾਈ।
ਹੂੰ ਹੂੰ।
ਤੁਸੀਂ ਮਤਲਬ ਇਸ ਲਈ ਵਧਾਈ ਦੇ ਹੱਕਦਾਰ ਹੋ। ਮੈਂ ਕਹਿਣਾ ਹੁੰਦਾ ਵੀ ਇਹੋ ਜਿਹੇ ਕਲਾਕਾਰਾਂ ਦੀ ਲੋਕਾਂ ਨੂੰ ਅਪੀਲ ਕਰਦਾ ਵੀ ਇਹੋ ਜਿਹੇ ਕਲਾਕਾਰਾਂ ਦੀ ਕਦਰ ਕਰਿਆ ਕਰੋ। ਫਿਰ ਤੁਸੀਂ ਕਹਿ ਦਿੰਦੇ ਹੋ ਅਸੀਂ ਘਰਾਂ 'ਚ ਟੀਵੀ ਦੇਖਣ ਜੋਗੇ ਨਹੀਂ ਰਹੇ।
ਬਿਲਕੁਲ। <laughs> ਸਹੀ ਗੱਲ ਹੈ। ਬਸ ਲੱਗੇ ਹੋਏ ਹੈ ਕਿਉਂਕਿ ਇੱਕ ਆਪਣੇ ਆਪ ਨਾਲ ਹੀ ਜਾਂ ਲਾ ਲਓ ਬਸ ਜਿਹੜਾ ਜਨੂੰਨ 'ਚ ਲੱਗੇ ਹੋਏ ਹੈ। ਕਦੇ ਜਿਹੜੇ ਤੁਸੀਂ ਇੰਨੀਆਂ ਵੱਡੀਆਂ ਗੱਲਾਂ ਕਹਿ ਤੀਆਂ ਵੀ ਤੁਸੀਂ ਯੋਧੇ ਆ ਕੁਛ, ਉਹ ਕਦੇ ਹਾਂ।
ਨਹੀਂ, ਮੈਂ ਹਰ ਇੱਕ ਤੁਹਾਡੇ ਲਈ ਇਕੱਲਾ ਲਈ ਨਹੀਂ ਬਾਈ ਮੈਂ ਕਹਿੰਦਾ ਇਹ ਗੱਲ, ਜਿਹੜੇ ਤੁਹਾਡੇ ਵਰਗੇ ਸਾਰੇ ਕਲਾਕਾਰ ਨੇ ਜਿਹੜੇ ਆਪਦੀ ਜ਼ਮੀਰ ਨਾਲ ਸਮਝੌਤਾ ਕਰਦੇ ਨਹੀਂ, ਚਾਹੇ ਉਹ ਲੇਖਕ ਨੇ, ਚਾਹੇ ਉਹ ਗਾਇਕ ਨੇ, ਚਾਹੇ ਉਹ ਅਦਾਕਾਰ ਨੇ, ਚਾਹੇ ਉਹ ਜਿਹੜੇ ਸਾਡੇ ਅਫਸਰ ਨੇ ਜਿਹੜੇ ਰਿਸ਼ਵਤ ਨਹੀਂ ਲੈਂਦੇ।
ਹਾਂਜੀ। ਜਿਹੜਾ ਵੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਮੈਂ ਹਰ ਉਸ ਬੰਦੇ ਦੀ ਗੱਲ ਕਰਦਾ ਵੀ ਜਿਹੜਾ ਆਪਦੇ ਹੱਕ ਤੇ ਡਟਿਆ ਹੋਇਆ ਨਾ, ਜਿਹਨੇ ਬਾਈ ਨੌਕਰੀ ਹੀ ਇਮਾਨਦਾਰੀ ਨਾਲ ਕਰ ਲਈ ਨਾ, ਉਹ ਵੀ ਯੋਧਾ ਹੀ ਆ ਅਕਸਰ।
ਹਾਂ ਹਾਂ। ਉਹ ਵੀ ਯੋਧਾ ਹੀ ਆ, ਯੋਧਾ ਹੀ ਆ।
ਪਰ ਲੋਕਾਂ ਨੂੰ ਨਾ ਇਹ ਯੋਧੇ ਦਿਖਦੇ ਨਹੀਂ, ਮੈਂ ਤਾਂ ਗੱਲ ਕਰ ਰਿਹਾ ਹਨਾ।
ਹਾਂ ਹਾਂ
ਨਹੀਂ ਤਾਂ ਕਿਹਦਾ ਦਿਲ ਨਹੀਂ ਕਰਦਾ ਬਾਈ ਸ਼ੋਹਰਤ ਲੈਣ ਨੂੰ ਵੀ ਮੈਂ ਜਾਵਾਂ ਤੇ ਜਿੱਥੇ ਵੀ ਜਾਵਾਂ।
ਹਾਂ। ਬਿਲਕੁਲ ਬਿਲਕੁਲ। ਸਾਨੂੰ ਮੇਰੇ ਨਾਲ ਦੇ ਕਈ ਜਾਂ ਜਿਹੜੇ ਹੋਰ ਕਹਿੰਦੇ ਆ, ਕਈ ਰਿਸ਼ਤੇਦਾਰ ਵੀ ਇੱਦਾਂ ਦੇ ਹੁੰਦੇ ਆ ਜਿਹੜੇ ਬਾਹਰ ਬੈਠੇ, ਉਹ ਭਾਜੀ ਯਾਰ ਉਹ ਫਲਾਣੇ ਦਾ ਗੀਤ ਆਇਆ ਯਾਰ, ਉਹ ਜਿਹਾ ਤੁਸੀਂ ਉਹੋ ਜਿਹਾ ਕਿਉਂ ਨਹੀਂ ਕਰਦੇ, ਤੁਸੀਂ ਇੱਦਾਂ ਦਾ ਕਿਉਂ ਨਹੀਂ ਕਰਦੇ, ਅੱਜ ਕੱਲ੍ਹ ਨਹੀਂ ਇਹ ਚੱਲਦੇ, ਤੁਸੀਂ ਜਿਹੜੇ ਚੱਲਦੇ ਉਹ ਕਰੋ।
ਹਾਂ,
ਉਹ ਫਿਰ ਉਹੀ ਮਨ ਨੂੰ ਸੋਚੀਦਾ ਵੀ ਯਾਰ ਤੁਸੀਂ ਭਾਈ ਆਪਣੇ ਹਿਸਾਬ ਨਾਲ ਜਿਹੜਾ ਜਿੱਦਾਂ ਦਾ ਚੱਲਦਾ ਤੁਸੀਂ ਉਹਨਾਂ ਨੂੰ ਸੁਣ ਲਓ, ਅਸੀਂ ਤਾਂ ਆਪਣੇ ਹਿਸਾਬ ਨਾਲ ਹੀ ਚੱਲਣਾ ਜਿੱਦਾਂ ਦਾ ਸਾਡਾ ਹੈ ਸਿਸਟਮ।
ਸੋ ਬਾਈ ਅੱਜ ਦੀ ਗੱਲਬਾਤ ਲਈ ਬਹੁਤ ਬਹੁਤ ਮਿਹਰਬਾਨੀ, ਬਹੁਤ thank you.
Thank you ਜੀ, thank you, ਬਹੁਤ
ਸੋ ਪ੍ਰਮਾਤਮਾ ਤੁਹਾਨੂੰ ਸਦਾ ਜਵਾਨ ਰੱਖੇ, ਤੰਦਰੁਸਤ ਰੱਖੇ, ਤੁਹਾਡੇ ਗਲੇ ਨੂੰ ਜਵਾਨ ਰੱਖੇ ਹਮੇਸ਼ਾ ਲਈ, ਹਨਾ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਤੁਸੀਂ ਇੰਨਾ ਸੋਹਣਾ ਹੀ, ਇੰਨਾ ਵਧੀਆ ਸਾਡੇ ਲਈ ਲੈ ਕੇ ਆਉਂਦਾ ਰਹੋ ਤੇ ਅਸੀਂ ਸੁਣਦੇ ਰਹੀਏ।
ਹੂੰ
ਪਰਮਾਤਮਾ ਕਰੇ ਤੁਹਾਡੀ ਇਸੇ ਗਾਇਕੀ, ਆਹੀ ਰੰਗ ਤੁਹਾਡਾ ਬਹੁਤ ਵੱਡੇ ਲੈਵਲ ਤੇ ਕਾਮਯਾਬ ਹੋਵੇ ਤੇ ਤੁਹਾਡੇ ਕੋਲ ਇੱਕ ਸਕਿੰਟ ਦੀ ਵੇਲ ਨਾ ਹੋਵੇ।
ਹੂੰ
ਇਹ ਮੇਰੀ ਦਿਲੋਂ ਦੁਆ ਤੁਹਾਡੇ ਲਈ।
ਬਹੁਤ ਬਹੁਤ ਮਿਹਰਬਾਨੀ। ਇਹ ਕਿਉਂਕਿ ਇਹਦੇ ਵਿੱਚ ਮੇਰੀ ਵਿਰਾਸਤ ਹੈ, ਕਿਉਂਕਿ ਮੈਂ ਪੁਆਧ ਦਾ ਰਹਿਣ ਵਾਲਾ। ਸਾਡਾ ਤੁਸੀਂ ਪੁਆਧੀ ਅਖਾੜਾ ਕੋਈ ਵੀ ਤੁਸੀਂ ਜਿਹੜਾ ਲੱਗਦਾ ਉਹ ਦੇਖ ਲਓ, ਉਹ ਖੁੰਡੇ ਨਾਲ ਅਤੇ ਆਹ ਸਾਡੀ ਜਿਹੜੀ ਵੇਸ਼ਭੂਸ਼ਾ ਜਿਹੜੀ ਹੈਗੀ ਇਹਦੇ ਨਾਲ ਹੀ ਚੱਲਦਾ। ਅਤੇ ਮੇਰੇ ਉਸਤਾਦ ਜੀ ਨੂੰ ਇਹ ਸ਼ਰਫ ਹਾਸਲ ਹੈ ਕਿ ਉਹ ਪੁਆਧੀ ਅਖਾੜੇ ਨੂੰ ਸਟੇਜ 'ਤੇ ਲੈ ਕੇ ਗਏ ਹੈ। ਉਹਨਾਂ ਨੇ ਕਦੇ ਵੀ ਫੀਮੇਲ ਮਤਲਬ ਕੁੜੀ ਨਾਲ ਨਹੀਂ ਗਾਇਆ, ਉਹ ਨਚਾਰਾਂ ਨਾਲ ਗਾਉਂਦੇ ਰਹੇ ਹੈ। ਅਤੇ ਉਹ ਜਾਣ ਲੱਗੇ ਖੁੰਡਾ ਮੈਨੂੰ ਫੜਾ ਗਏ ਅਤੇ ਇਹੀ ਸਾਡਾ ਹੈਗਾ। ਅਤੇ ਮੈਂ ਚਾਹੁੰਦਾ ਵੀ ਜਿੰਨੀ ਦੇਰ ਮੈਂ ਇਹਨੂੰ ਮੈਂ ਹੋਰ ਅੱਗੇ ਵਧਾਵਾਂ।
ਚਲੋ ਬਿਲਕੁਲ ਬਾਈ, ਪਰਮਾਤਮਾ ਕਰੇ ਤੁਸੀਂ ਬੁਲੰਦੀਆਂ ਛੂਹੋ ਤੇ ਖੁੰਡੇ ਨੂੰ ਸਾਂਭਣ ਵਾਲਾ ਵੀ ਅੱਗੋਂ ਕੋਈ ਹੋਰ ਆਵੇ।
Thank you ਜੀ। ਹੋਰ ਆਵੇ, ਬਿਲਕੁਲ ਬਿਲਕੁਲ, ਮੇਰੀ ਇੱਛਾ ਇਹ ਵੀ ਹਾਂ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ।
ਸੋ ਅੱਜ ਦੇ ਇਸ ਗੱਲਬਾਤ ਲਈ ਤੁਹਾਡਾ ਬਹੁਤ ਧੰਨਵਾਦ, Thank you.